ਸਾਡਾ ਤਾਂ ਭੈਣ ਜੀ ਇਹੋ ਜਿਹਾ ਘਰ ਹੈ, ਦੇਖ ਲਓ ਤੁਹਾਡੇ ਸਾਹਮਣੇ ਹੈ।
ਨਹੀਂ ਨਹੀਂ, ਕੋਈ ਨਹੀਂ ਭੈਣ ਜੀ, ਹੋਰ ਘਰ ਜੱਟਾਂ ਦੇ ਕਿਹੋ ਜਿਹੇ ਹੁੰਦੇ ਹੈਗੇ, ਬਹੁਤ ਵਧੀਆ ਹੈ। ਜਿਹੜਾ ਆਪਦੇ ਸਿਰ ਤੇ ਛੱਤ ਹੈਗੀ ਹੈ ਨਾ, ਉਹ ਵਧੀਆ ਹੀ ਹੁੰਦਾ।
ਇਹ ਵੀ ਗੱਲ ਠੀਕ ਹੈ ਭੈਣ ਜੀ ਤੁਹਾਡੀ, ਪਰ ਆਏਂ ਐ, ਜੇ ਤਾਂ ਕੋਈ ਮੇਰੇ ਮੁੰਡਾ ਹੁੰਦਾ ਫਿਰ ਤਾਂ ਚੱਲ ਭਾਈ ਆਪਦਾ ਆਪ ਹੀ ਪਾ ਲੈਂਦਾ। ਹੁਣ ਆ ਧੀ ਐ ਮੇਰੇ, ਇਹ ਬਗਾਨੇ ਘਰ ਤੁਰ ਜੂਗੀ, ਮੈਂ ਪਾ ਕੇ ਕੀ ਕਰਨਾ ਮਕਾਨ?
ਕੋਈ ਨਹੀਂ ਭੈਣ ਜੀ, ਤੁਹਾਡੇ ਬੈਠਣ ਜੋਗਰਾ ਹੈਗਾ ਵਧੀਆ। ਵਿੱਚ ਬਥੇਰਿਆਂ ਦੇ ਜਿਹੜੇ ਵਿਚਾਰੇ ਸੜਕਾਂ ਤੇ ਪਏ ਆ, ਉਹਨਾਂ ਦੇ ਹੁੰਦਾ ਹੀ ਨਹੀਂ, ਸਿਰ ਤੇ ਛੱਤ ਨਹੀਂ ਹੁੰਦੀ, ਉਹ ਵੀ ਟਾਈਮ ਪਾਸ ਕਰਦੇ ਹੀ ਵਧੀਆ, ਜਿਹੇ ਜਿਹਾ ਪ੍ਰਮਾਤਮਾ ਨੇ ਆਪਾਂ ਨੂੰ ਬਖਸ਼ਤਾ।
ਨਾਲੇ ਆਂਟੀ ਜੀ, ਅੱਜ ਕੱਲ ਤਾਂ ਇੰਨੇ ਖੁੱਲੇ ਘਰ ਕਿਤੇ ਮਿਲਦੇ ਨਹੀਂ ਹੈਗੇ, ਲੋਕ ਤਰਸਦੇ ਆ ਇਹੋ ਜਿਹੇ ਘਰਾਂ ਨੂੰ ਤਾਂ।
ਹਾਂ ਪੁੱਤ, ਇਹ ਤਾਂ ਗੱਲ ਠੀਕ ਹੈ ਤੇਰੀ। ਬਸ ਮੈਨੂੰ ਤਾਂ ਆਹੀ ਫਿਕਰ ਰਹਿੰਦਾ ਹੈ ਵੀ ਮੇਰੀ ਧੀ ਨੂੰ ਕੋਈ ਚੱਜ ਦਾ ਘਰ ਮਿਲ ਜੇ, ਹੈਂ, ਚੱਲ ਮੈਂ ਸੌਖੀ ਹੋ ਜਾਂ।
ਆ ਸਾਨੂੰ ਵੀ ਭੈਣ ਜੀ ਇਹੀ ਟੈਨਸ਼ਨ ਹੈ ਵੀ ਕੁੜੀ ਸਿਆਣੀ ਹੋਵੇ। ਅਸੀਂ ਕੋਈ ਤੁਹਾਡੇ ਘਰ ਦਾ ਨਹੀਂ ਸਾਨੂੰ ਹੈਗਾ, ਕੋਈ ਤੁਹਾਡੇ ਆਏਂ ਨਹੀਂ ਹੈਗਾ ਵੀ ਤੁਹਾਡੇ ਕੋਲੇ ਆਹ ਚੀਜ਼ ਹੈ ਜਾਂ ਆਹ ਚੀਜ਼ ਨਹੀਂ। ਅਸੀਂ ਨਹੀਂ ਇਹੋ ਜਿਹਾ ਕੋਈ ਫਰਕ ਰੱਖਦੇ ਹੈਗੇ। ਤੇ ਕੁੜੀ ਸਾਨੂੰ ਵਧੀਆ ਸਿਆਣੀ ਹੋਵੇ, ਜਿਹੜੀ ਸਾਡਾ ਹਜੇ ਤਿੱਕਰ ਦੇਖੋ ਸਾਡਾ ਦਰਾਣੀ ਜਠਾਣੀ ਦਾ ਇਕੱਠ ਨਿਭੀ ਜਾਂਦਾ, ਬੰਦੇ ਸਾਡੇ ਸਿਰ ਤੇ ਨਹੀਂ ਭੈਣ ਜੀ। ਅਸੀਂ ਨਾ ਰਲ ਕੇ ਆਪਦੇ ਬੱਚੇ ਪਾਲੇ ਦੋਨਾਂ ਨੇ।
ਚੱਲ ਆ ਤਾਂ ਬਾਹਲੀ ਵਧੀਆ ਹੈ, ਜਿਹੜੇ ਤੁਸੀਂ ਦਰਾਣੀ ਜਠਾਣੀ ਇਕੱਠੀਆਂ ਰਹਿੰਦੇ ਹੋ। ਚੱਲ ਭਾਈ, ਇਹ ਵੀ ਦਰਾਣੀਆਂ ਜਠਾਣੀਆਂ ਇਕੱਠੀਆਂ ਰਹਿਣਗੀਆਂ ਜਦੋਂ ਤੁਸੀਂ ਰਹਿੰਦੇ ਹੋ।
ਹਾਂ, ਹੀ ਨੇ ਭੈਣ ਜੀ, 2 ਸਾਲ ਹੋ ਗਏ ਇਹਨੂੰ ਆਈ ਨੂੰ ਤੇ ਅੱਜ ਤੀਕਰ ਇਹਨੇ ਸਾਡੇ ਵਿੱਚ ਫਰਕ ਨਹੀਂ ਸਮਝਿਆ ਵੀ ਜਾਂ ਇਹ ਚਾਚੀ ਹੈ ਤੇ ਉਹ ਮੇਰੀ ਸੱਸ ਹੈ।
ਚੱਲ ਵਧੀਆ, ਸਿਆਣੀ ਐ, ਸਿਆਣੇ ਘਰਾਣੇ ਦੀ ਐ, ਇਹੀ ਧੀ ਪੁੱਤ ਦਾ ਪਰਖ ਹੁੰਦੀ ਐ।
ਇੱਥੋਂ ਹੀ ਪਰਖ ਪੈਂਦੀ ਹੈ ਭੈਣ ਜੀ। ਹੁਣ 4-5 ਦਿਨ ਹੋ ਗਏ ਸਾਡੀ ਵੱਡੀ ਭੈਣ ਜੀ ਨੂੰ ਗਈ ਨੂੰ, ਤੇ ਨਾ ਜਿਹੜੀ ਗੱਲ ਕਰਤੀ, ਇਹ ਸਬਜ਼ੀ ਵੀ ਮੈਨੂੰ ਪੁੱਛ ਕੇ ਧਰਦੀ ਹੈ।
ਚੱਲ ਸਿਆਣੀ ਐ, ਇਹਦੀ ਸੋਚ ਵਧੀਆ ਐ।
ਬਾਹਲੀ ਸਿਆਣੀ ਕੁੜੀ ਐ। ਆਈਂ ਅਸੀਂ ਕਹਿੰਦੇ ਆ ਭੈਣ ਜੀ, ਦੂਜੀ ਵੀ ਇਹਦੇ ਵਰਗੀ ਹੋਵੇ, ਜਿਹੜਾ ਇਹਨਾਂ ਦਾ ਇਤਫਾਕ ਰਹੇ, ਇਕੱਠੇ ਰਹਿਣ, ਤੇ ਨਹੀਂ ਅੱਡ ਕਰਾਉਣ ਵਾਲੀ ਤਾਂ ਹੋਵੇ ਨਾ, ਸਾਡੀਆਂ ਚਾਰ ਦਿਨਾਂ ਨੂੰ ਜਾ ਕੇ ਉੱਥੇ ਉਹ ਕੌਲੀਆਂ ਬਣਾ ਦੇ ਵੀ ਆਹ ਲਓ ਭਈ, ਆਪਾਂ ਤਾਂ, ਮੈਂ ਤਾਂ ਪਕਾਉਂਦੀ ਨਹੀਂ ਇਕੱਠ 'ਚ।
ਮੇਰੀ ਗੱਲ ਸੁਣੋ ਭੈਣ ਜੀ, ਇਹ ਤਾਂ ਹੁਣ ਇਹਨਾਂ ਨੂੰ ਆਪ ਨੂੰ ਸੋਚਣੀ ਚਾਹੀਦੀ ਹੈ ਵੀ ਜੇ ਇਕੱਠੇ ਰਹਾਂਗੇ ਤਾਂ ਕੁਝ ਬਣਾ ਲਾਂਗੇ, ਅੱਡ ਹੋ ਕੇ ਕੀ ਖੱਟਣਾਗਾ? ਕੁਝ ਨਹੀਂ ਬਣਦਾ ਅੱਡ ਹੋ ਕੇ।
ਉਹੀ ਕਹਿੰਦੇ ਆ ਭੈਣ ਜੀ, 2 ਸਾਲ ਹੋ ਗਏ, ਜਮਾ ਨਹੀਂ ਇਹਨੇ ਕਿਸੇ ਗੱਲ 'ਚ ਸਾਡੇ ਘਰੇ ਦਖਲਅੰਦਾਜ਼ੀ ਦਿੱਤੀ। ਅਸੀਂ ਦਰਾਣੀ ਜਠਾਣੀ ਭਾਵੇਂ ਪੰਜ ਕਰਗੇ, 50 ਕਰਗੇ, ਨਾ ਇਹਨੇ ਨਹੀਂ ਕਦੇ ਵੀ ਸਾਨੂੰ ਆਖਿਆ। ਅਸੀਂ ਜੇ ਆਪਦੀ ਆਪ ਇਹਨੂੰ ਜਿਹੋ ਜਿਹੀ ਚੀਜ਼ ਲਿਆਤੀ ਸਾਡੀ, ਇਹਨੇ ਉਹ ਵੀ ਮਨਜ਼ੂਰ ਕਰਨੀ। ਨਾ ਇਹਨੇ ਕਦੇ ਸਰੀਕਾ ਕਰਿਆ ਵੀ ਚੱਲ ਮੇਰੀ ਸੱਸ ਨਾ ਕੰਮ ਕਰੂ, ਮੈਂ ਕੰਮ ਕਰਦੀ ਆਂ ਤੇ ਚਾਚੀ ਕੰਮ ਕਰੇ, ਨਾ।
ਨਹੀਂ, ਠੀਕ ਹੈ ਭੈਣ ਜੀ। ਤੇ ਊਂ ਤਾਂ ਪੁੱਤ ਮੇਰੀ ਧੀ ਵੀ ਬਥੇਰੀ ਸਿਆਣੀ ਐ, ਨਰਮ ਐ ਬਥੇਰੀ।
ਹਾਂਜੀ, ਮੈਨੂੰ ਪਤਾ ਹੈ ਸਾਰਾ ਕੁਝ।
ਹਾਂ।
ਬਾਕੀ ਆਏਂ ਆ, ਮੇਰੀਆਂ ਸੱਸਾਂ ਵੀ ਦੋਨੇ ਮਾਵਾਂ ਵਰਗੀਆਂ ਹੀ ਨੇ, ਇਹਨਾਂ ਨੇ ਕਦੇ ਫਰਕ ਹੀ ਨਹੀਂ ਕੀਤਾ ਵੀ ਉਹ ਉੱਥੇ ਹੀ ਘਰ ਵਸਦੇ ਨੇ ਜਿੱਥੇ ਸੱਸਾਂ ਕੁੜੀਆਂ ਨੂੰ ਧੀਆਂ ਸਮਝਣ।
ਬਸ ਗੱਲ ਪੁੱਤ ਇਹੀ ਐ, ਹੈਂ, ਜੇ ਸੱਸ ਫਰਕ ਕਰੂ ਫੇਰ ਹੀ ਨੂੰਹ ਫਰਕ ਕਰਦੀ ਐ।
ਹਾਂਜੀ।
ਜਦੋਂ ਇਹ ਨਹੀਂ ਤੇਰੇ ਨਾਲ ਫਰਕ ਕਰਦੀਆਂ, ਫਿਰ ਤੂੰ ਕਿਉਂ ਕਰੇਂਗੀ?
ਹਾਂਜੀ, ਬਸ ਇਹੋ ਜਿਹਾ ਘਰ ਮਿਲ ਜੇ, ਹੋਰ ਕੁੜੀ ਵਾਲਿਆਂ ਨੂੰ ਕੀ ਚਾਹੀਦਾ ਹੁੰਦਾ ਹੈ।
ਹਾਂ ਪੁੱਤ, ਬਸ ਮੈਂ ਤਾਂ ਇਹੀ ਚਾਹੁੰਦੀ ਐ। ਬਸ ਪਹਿਲੇ ਦਿਨੋਂ ਮੇਰੀ ਇਹੀ ਤਮੰਨਾ ਸੀ ਵੀ ਕੱਲੀ ਮੇਰੀ ਧੀ ਐ, ਹੈਂ, ਵੀ ਮੈਂ ਵੀ ਦੇਖ ਲੈ, ਤੁਹਾਨੂੰ ਪਤਾ ਮੈਂ ਕਿੱਥੇ ਰੋਜ਼-ਰੋਜ਼ ਆਇਆ ਜਾਇਆ ਕਰੂੰਗੀ।
ਕੋਈ ਨਹੀਂ ਭੈਣ ਜੀ, ਤੁਸੀਂ ਜਮਾਂ ਟੈਨਸ਼ਨ ਨਾ ਲਓ, ਬਸ ਜਿਵੇਂ ਤੁਹਾਨੂੰ ਦੱਸਤਾ ਵੀ ਕੁੜੀ ਸਿਆਣੀ ਹੋਵੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਹਾਂ
ਤੇ ਤੁਹਾਡੀ ਕੁੜੀ ਮੌਜ ਮਾਰੂ ਸਾਡੇ ਘਰੇ, ਅੱਗੇ ਇਹ ਬਥੇਰੀ ਮੌਜ ਕਰਦੀ।
ਚੱਲ ਵਧੀਆ ਭੈਣ ਜੀ, ਠੀਕ ਹੈ। ਮੈਂ ਤਾਂ ਆਹੀ ਕਹਿੰਦੀ ਵੀ ਧੀਆਂ ਭਾਈ ਆਪਦੇ ਘਰੇ ਸੁਖੀ ਵਸਣ, ਹੈ ਚਾਹੇ ਮੇਰੀ ਹੈ ਚਾਹੇ ਕਿਸੇ ਦੀਆਂ ਆ, ਵੀ ਧੀ ਤਾਂ ਹਰ ਇੱਕ ਦੀ ਸੌਖੀ ਰਹੇ।
ਹਾਂਜੀ, ਹਰ ਇੱਕ ਦੀ ਸੌਖੀ ਹੋਵੇ ਭੈਣ ਜੀ।
ਹਾਂ
ਹਾਂ, ਫੇਰ ਹੀ ਮਾਂ ਪਿਓ ਸੌਖਾ ਜੇ ਧੀ ਸੌਖੀ।
ਚੱਲ ਕੋਈ ਨਾ ਭੈਣ ਜੀ, ਤੁਸੀਂ ਆ ਗਏ ਹੈ, ਇਹ ਕੁੜੀ ਆ ਗਈ, ਇਹ ਵੀ ਮੇਰੀ ਧੀ ਹੈ। ਹੈਂ ਹਰਪ੍ਰੀਤ ਪੁੱਤ, ਚਾਹ ਬਣ ਗਈ?
ਹਾਂਜੀ,
ਉਰੇ ਆ ਮਾੜਾ ਜਾ, ਚਾਹ ਬਾਅਦ ਚ ਫੜਾ ਦੀ।
ਪਹਿਲਾਂ ਫੇਰ ਪੀ ਲੈ ਚਾਹ ਭੈਣ ਜੀ, ਪਹਿਲਾਂ ਸੱਦ ਲਓ।
ਹਾਂ ਕੋਈ ਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ ਧੀ, ਇੱਥੇ ਬਹਿ ਜਾ, ਬਹਿ ਜਾ।
ਹਾਂ, ਬਹਿ ਜਾ ਪੁੱਤ ਉੱਧਰ। ਹਾਂ
ਸੋਹਣੀ ਆ ਕੁੜੀ ਤਾਂ ਭਾਈ, ਬਥੇਰੀ ਸੋਹਣੀ ਆ। ਹੈਂ, ਹੋਰ ਕਿੰਨੀਆਂ ਪੜ੍ਹੀਆਂ ਪੁੱਤ?
ਹਾਂ
ਮੈਂ ਜੀ BA ਕਰ ਲਈ, ਹੁਣ ਕੋਰਸ ਕਰੀ ਨੀ ਫੈਸ਼ਨ ਡਿਜ਼ਾਈਨਰ ਦਾ।
ਲਓ ਚਾਚੀ ਜੀ, ਹੁਣ ਤਾਂ ਆਪਾਂ ਨੂੰ ਬਾਹਰੋਂ ਕੱਪੜੇ ਸਵਾਉਣ ਦੀ ਲੋੜ ਹੀ ਨਹੀਂ ਹੈਗੀ ਹੈ, ਹੁਣ ਤਾਂ ਇਹੀ ਸਿਉਂਦਿਆ ਕਰੂਗੀ ਹੈ।
ਚੱਲ ਪੁੱਤ ਵਧੀਆ, ਟੇਲਰ ਆਪਣੇ ਘਰੇ ਵਗ ਜੂਗਾ, ਆਪਾਂ ਕੀ ਭਾਲਦੇ ਆ ਹਨਾ।
ਹਾਂ,
ਚੱਲ ਵਧੀਆ ਪੁੱਤ, ਆਪਦੇ ਹੱਥਾਂ ਦਾ ਕੰਮ ਸਿੱਖਿਆ ਤਾਂ ਕੰਮ ਆਉਂਦਾ ਆਪਦੇ।
ਸਹੀ ਗੱਲ ਆ, ਅੱਜ ਕੱਲ ਜਿਹੜਾ ਬੰਦਾ ਪੈਸਾ ਕਮਾਉਂਦਾ ਉਹਦੀ ਜੂਨ ਆ।
ਹਾਂ ਹਾਂ ਸਹੀ ਗੱਲ ਹੈ ਪੁੱਤ, ਚੱਲ ਜੇ ਕੰਮ ਕਰੋਗੇ ਸਾਰੇ ਰਲ ਕੇ ਆਪ ਨੂੰ ਸੌਖਾ ਹੁੰਦਾ ਹੈ ਤਾਂ।
ਇਹ ਤਾਂ ਹੈ ਹੀ ਭੈਣ ਜੀ, ਨਾਲੇ ਨੌਕਰੀਆਂ ਨੂਕਰੀਆਂ ਕਿੱਥੇ ਮਿਲਦੀਆਂ, ਚਲ ਆਪਦੇ ਰੋਟੀ ਸਿਰੇ ਤਾਂ ਹੈਗੀ ਐ, ਕੱਪੜਾ ਲੀੜਾ ਜਾਣਦੀ ਐ ਜਦੋਂ।
ਹਾਂ ਸਹੀ ਗੱਲ ਹੈ ਭੈਣ, ਨੌਕਰੀਆਂ ਤਾਂ ਕਰਮਾਂ ਨਾਲ ਹੈ ਪੁੱਤ।
ਹਾਂ
ਹਾਂਜੀ, ਬਾਕੀ ਤੁਸੀਂ ਦੇਖ ਆਇਓ ਹਨਾ ਜਾ ਕੇ ਘਰ ਬਾਰ ਜਿਵੇਂ ਹਨਾ ਠੀਕ ਲੱਗਦਾ ਤੁਹਾਨੂੰ।
ਪੁੱਤ ਮੇਰੀ ਗੱਲ ਸੁਣ, ਨਾਲੇ ਤਾਂ ਇਹਦੇ ਚਾਚੇ ਨੂੰ ਕਹੂੰਗੀ, ਨਾਲੇ ਇਹਦੀ ਚਾਚੀ ਨੂੰ, ਨਾਲੇ ਇਹਦੇ ਮਾਮੇ ਮਾਮੀ ਨੂੰ ਬੁਲਾ ਲੂੰਗੀ ਮੈਂ,
ਹਾਂ,
ਹਾਂਜੀ ਹਾਂਜੀ, ਜ਼ਰੂਰੀ ਆ।
ਠੀਕ ਹੈ? ਨਾਲੇ ਅਸੀਂ ਘਰ ਦੇਖ ਆਵਾਂਗੇ, ਨਾਲੇ ਅਸੀਂ ਮੁੰਡਾ ਵੇਖ ਆਵਾਂਗੇ। ਬਾਕੀ ਭਾਈ ਆ ਕੁੜੀ ਤੁਹਾਡੇ ਸਾਹਮਣੇ ਹੈ, ਦੇਖ ਲਓ ਤੁਸੀਂ ਹੁਣ।
ਨਹੀਂ ਕੁੜੀ ਤਾਂ ਦੇਖੋ ਸਾਨੂੰ ਪਸੰਦ ਆ ਭੈਣ ਜੀ, ਕੋਈ ਗੱਲ ਨਹੀਂ। ਬਾਕੀ ਚੱਲ ਤੁਸੀਂ ਪਹਿਲਾਂ ਦੇਖ ਆਓ ਤੇ ਅਸੀਂ ਸ਼ਗਨ ਕਰਾਂਗੇ ਵੱਡੇ ਭੈਣ ਜੀ ਆਇਆਂ ਤੋਂ, ਉਹ ਆ ਜਾਣਗੇ 2-4 ਦਿਨਾਂ ਚ।
ਹਾਂ ਹਾਂ ਫੇਰ ਸ਼ਗਨ ਤਾਂ ਭੈਣ ਜੀ ਬਾਅਦ ਚ ਹੀ ਹੋਊ ਜਦੋਂ ਅਸੀਂ ਦੇਖ ਕੇ ਆਵਾਂਗੇ।
ਹਾਂ, ਵੀ ਤੁਸੀਂ ਦੇਖ ਆਓ, ਜੇ ਤੁਹਾਡੇ ਗੱਲ ਫਿੱਟ ਆ ਗਈ ਫੇਰ ਅਸੀਂ ਤਾਂ ਸ਼ਗਨ ਹੀ ਪਾ ਦਿਆਂਗੇ।
ਹਾਂ
ਨਾਲੇ ਮੁੰਡਾ ਕੁਛ ਖਾਂਦਾ ਪੀਂਦਾ ਨਹੀਂ ਹੈਗਾ, ਹੁਣ ਮੈਂ 2 ਸਾਲ ਹੋ ਗਏ ਮੈਨੂੰ ਤਾਂ ਗਈ ਨੂੰ, ਮੈਂ ਤਾਂ ਦੇਖਦੀ।
ਠੀਕ ਹੈ ਭੈਣ ਜੀ, ਕੋਈ ਨਾ। ਪੁੱਤ ਆ ਤਾਂ ਮੈਂ ਆਹੀ ਗੱਲ ਕਰਦੀ ਸੀ ਹੁਣ ਤੈਨੂੰ ਵੀ ਚੱਲ ਵੀ ਠੀਕ ਹੈ, ਉਹੀ ਗੱਲ ਅੱਜ ਕੱਲ ਜਿਹੜੇ ਨਸ਼ਾ ਪੱਤਾ ਕਰਦੇ ਆ ਘਰ ਬਰਬਾਦ ਹੀ ਹੁੰਦਾ ਹੈ। ਹੈਂ ਬਸ ਵੀ ਮੁੰਡਾ ਵੈਸ਼ਨੂੰ ਚਾਹੀਦਾ ਸਾਨੂੰ ਤਾਂ, ਵੀ ਕੋਈ ਖਾਵੇ ਪੀਵੇ ਨਾ।
ਨਾ ਨਾ ਭੈਣ ਜੀ, ਨਾ ਭੈਣ ਜੀ, ਸਾਡੇ ਘਰੇ ਕੋਈ ਮੀਟ ਆਂਡਾ ਆਵੇ ਤੇ ਨਾ ਸਾਡੇ ਜਵਾਕ ਖਾਣ।
ਹਾਂ ਹਾਂ ਭੈਣ ਜੀ, ਮੈਂ ਵੀ ਇਹੋ ਜਿਹੇ ਪਰਿਵਾਰ ਭਾਲਦੀ ਸੀ। ਪਹਿਲਾਂ ਇਹਦੀ ਚਾਚੀ ਵੀ ਕਰਵਾਉਂਦੀ ਸੀ, ਉਹ ਵੀ ਵੈਸ਼ਨੂੰ ਪਰਿਵਾਰ ਸੀ, ਤੇ ਬਾਕੀ ਹਜੇ ਉਹਨੂੰ ਮੈਂ ਕੋਈ ਹਾਂ ਨਾ ਦਾ ਜਵਾਬ ਨਹੀਂ ਦਿੱਤਾ। ਸੰਜੋਗਾਂ ਦੀ ਗੱਲ ਹੁੰਦੀ ਹੈ ਭੈਣ ਜੀ।
ਵੱਡੀ ਗੱਲ ਤਾਂ ਸੰਯੋਗਾਂ ਦੀ ਹੈ ਜੀ।
ਹਾਂ
ਤੇ ਚਲੋ ਕੋਈ ਨੀ ਭੈਣ ਜੀ, ਸਾਡੇ ਕੰਨੋਂ ਤਾਂ ਨੀ ਤੁਹਾਨੂੰ ਲਾਂਭਾ ਆਉਂਦਾ ਸਾਰੀ ਉਮਰ। ਤੇ ਬਸ ਆਪਦਾ ਮਾੜਾ ਜਿਹਾ ਵੀ ਜਿਵੇਂ ਹੁਣ ਮੈਂ ਤੁਹਾਨੂੰ ਗੱਲਾਂ ਦੱਸੀਆਂ ਹਨਾ, ਅਕਸਰ ਮਾਂ ਦੇ ਸਾਰੇ ਹੁੰਦਾ ਧੀ ਨੂੰ ਸਮਝਾਉਣਾ, ਵੀ ਉਵੇਂ ਜੇ ਮਾੜਾ ਜਿਹਾ ਕਹਿ ਵੀ ਦਿਓ ਕੁੜੀ ਨੂੰ, ਨਿਆਣੀ ਆ, ਵੀ ਚੱਲ ਸਾਡਾ ਇਕੱਠ ਦਾ ਕੰਮ ਹੈ ਜਦੋਂ।
ਹਾਂ ਹਾਂ। ਨਹੀਂ ਨਹੀਂ ਭੈਣ ਜੀ, ਮੇਰੀ ਗੱਲ ਸੁਣੋ, ਮੈਂ ਵੀ ਕਹਿ ਦੂੰਗੀ, ਬਾਕੀ ਭਾਈ ਤੁਹਾਡੇ ਸਾਰੇ ਐ ਉੱਥੇ ਜਾ ਕੇ ਸਮਝਾਉਣਾ, ਠੀਕ ਹੈ?
ਨਾ ਨਾ ਕੋਈ ਨੀ ਭੈਣ ਜੀ, ਆਪੇ ਹੈਗੀ ਹੈ ਹੁਣ ਇਹਦੀ ਜਠਾਣੀ, ਆਪੇ ਇਹਨੂੰ ਸਮਝਾਊਗੀ, ਸਾਰਾ ਕੁਝ ਕਰੂਗੀ।
ਹਾਂ ਹਾਂ ਆ ਵੱਡੀ ਧੀ ਬੈਠੀ ਹੈ ਮੇਰੀ ਹੁਣ, ਹੈਂ
ਹਾਂਜੀ ਹਾਂਜੀ, ਕੋਈ ਗੱਲ ਨਹੀਂ
ਹਾਂ
ਤਾਂ ਹੀ ਤਾਂ ਕਹਿੰਦੀ।
ਜੀ, ਤਾਂ ਮੇਰੀ ਛੋਟੀ ਭੈਣਾਂ ਵਰਗੀ ਆ।
ਹਾਂ ਉਹੀ ਤਾਂ ਗੱਲ ਹੈ ਪੁੱਤ।
ਹਾਂ
ਅਸੀਂ ਤਾਂ ਨਾ 1 ਰੁਪਿਆ ਵੀ ਨੀ ਤੁਹਾਡੇ ਤੋਂ ਲੈਂਦੇ, ਸਾਨੂੰ ਤਾਂ ਬਸ ਤੁਹਾਡੀ ਕੁੜੀ ਦੇ ਦਿਓ।
ਹਾਂ,
ਚੱਲ ਵਧੀਆ ਪੁੱਤ, ਬਾਕੀ ਕਹਿੰਦੇ ਹੁੰਦੇ ਆ, ਜਿੰਨਾ ਕੁ ਮਾਂ ਪਿਓ ਤੋਂ ਸਰਦਾ ਉਨਾ ਕੁ ਤਾਂ ਕਰਦਾ ਹੀ ਹੈ।
ਨਹੀਂ ਨਹੀਂ, ਕੋਈ ਗੱਲ ਨੀ, ਕੋਈ ਖਰਚਾ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ ਹਨਾ।
ਹੈਂ
ਤੇ ਬਸ ਸਾਨੂੰ ਤਾਂ ਕੁੜੀ ਚਾਹੀਦੀ ਆ।
ਪੁੱਤ ਚੱਲ ਕੋਈ ਨਾ, ਬਾਹਲਾ ਖਰਚਾ ਤਾਂ ਮੈਂ ਕੀ ਕਰਦਾ, ਜਿੰਨਾ ਕਿ ਇਹਦਾ ਮੈਂ ਬਣਾ ਰੱਖਿਆ ਓਨਾ ਕੁ ਤਾਂ ਧੀ ਨੂੰ ਦੇਊਂਗੀ। ਮੇਰੇ ਕਿਹੜਾ ਕੋਈ ਹੋਰ ਬੈਠੀਆਂ ਵੀ ਮੈਂ ਉਹਦਾ ਕਰ ਦੂੰਗੀ।
ਹਾਂਜੀ, ਇਹ ਤਾਂ
ਹੈਂ?
ਸਾਡੇ ਕਿਹੜਾ ਭੈਣ ਜੀ ਦੋਨਾਂ ਦਰਾਣੀ ਜਠਾਣੀ ਦੇ ਕੁੜੀਆਂ, ਸਾਡੇ ਤਾਂ ਇੱਕ ਇੱਕ ਮੁੰਡਾ ਹੈ, ਇਹਨਾਂ ਦਾ ਹੀ ਹੈ ਸਾਰਾ ਕੁਛ।
ਹਾਂ।
ਐਵੇਂ ਨਾ ਤੁਸੀਂ ਔਖੇ ਹੋਏ ਕਿਤੇ ਸ਼ਰੀਕਾਂ ਦੀਆਂ ਮਿੰਨਤਾਂ ਕੱਢਦੇ ਤੁਰੇ ਫਿਰੋ, ਮੈਂ ਮੰਡੀ ਜਾਣਾ, ਮੈਂ ਉਹ ਲਿਆਉਣਾ, ਮੈਂ ਆਹ ਲਿਆਉਣਾ। ਬਸ ਸਾਨੂੰ ਤਾਂ ਕੁਛ ਨਹੀਂ ਚਾਹੀਦਾ, ਸਾਨੂੰ ਤਾਂ ਕੱਲੀ ਕੁੜੀ ਚਾਹੀਦੀ।
ਠੀਕ ਹੈ ਭੈਣ ਜੀ, ਕੋਈ ਨਾ, ਸ਼ਾਬਾਸ਼ ਏ ਤੁਹਾਡੇ ਜਿਹੜੀ ਐਡੀ ਵੱਡੀ ਗੱਲ ਕਹਿਤੀ ਤੁਸੀਂ। ਹੈਂ?
ਬਸ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ ਸਾਡੇ ਕੰਨੋਂ ਜਮਾਂ ਵੀ। ਤੇ ਚੱਲ ਤੁਸੀਂ ਦੇਖ ਆਇਓ ਜਿੱਦੇ ਤੁਹਾਡਾ ਕੋਈ ਹੋਇਆ ਹੀ ਵਿਚਾਰ ਹਨਾ, ਤੇ ਅਸੀਂ ਫੇਰ ਅਸੀਂ ਗੱਲ ਵਧਾਵਾਂਗੇ ਅੱਗੇ।
ਹਾਂ ਪੁੱਤ, ਐਂ ਕਰੀ ਨਾ। ਠੀਕ ਹੈ ਭੈਣ ਜੀ, ਤੂੰ ਨਾ ਨੰਬਰ ਲਿਖ ਕੇ ਦੇ ਜਾ ਆਪਦਾ, ਤੇ ਮੈਂ ਕਰਕੇ ਰਾਇ ਇਹਦੀ ਚਾਚੀ ਨਾਲ, ਨਾਲੇ ਇਹਦੇ ਮਾਮਿਆਂ ਨਾਲ, ਤੇ ਤੁਹਾਨੂੰ ਫੋਨ ਕਰ ਦਾਂਗੇ ਅਸੀਂ।
ਠੀਕ ਹੈ। ਆਜੋ, ਮੈਂ ਤੁਹਾਨੂੰ ਨੰਬਰ ਲਿਖਾ।
ਹਾਂ ਚਲੋ।
ਹਾਂ, ਨੰਬਰ ਲਿਖਾ ਦੇ ਪੁੱਤ। ਚੱਲ ਵਧੀਆ ਭੈਣ ਜੀ, ਮੈਂ ਵੀ ਐਂ ਭਾਲਦੀ ਆ ਵੀ ਇਹੋ ਜਿਹਾ ਪਰਿਵਾਰ ਹੋਵੇ, ਚੱਲ ਮੇਰੀ ਧੀ ਦਾ ਵਸੇਬਾ ਵਧੀਆ ਹੋ ਜਾਊਗਾ।
ਹੋਰ ਭੈਣ ਜੀ ਹੁੰਦਾ ਹੀ ਹੈ ਕਿ ਖੈਰ ਧੀ ਦੇ ਮਾਪਿਆਂ ਨੂੰ ਤਾਂ ਹੀ ਹੁੰਦਾ ਸਾਡੀ ਧੀ ਸੌਖੀ ਵਸੇ ਹਨਾ।
ਹਾਂ, ਹੋਰ ਬਸ ਐਂ ਹੁੰਦਾ ਹੈ, ਅੱਗੇ ਕਹਿੰਦੇ ਹੁੰਦੇ ਆ, ਆਪਦੇ ਕਰਮ ਹੁੰਦੇ ਨੇ।
ਹਾਂ, ਕਰਮ ਹੁੰਦੇ, ਸਹੀ ਗੱਲ ਹੈ ਜੀ, ਆਪਦੀ ਕਿਸਮਤ ਹੈ ਅੱਗੇ।
ਹਾਂ ਚਲੋ, ਤੇ ਆਜੋ ਫਿਰ ਅੰਦਰ ਚਾਹ ਪਾਣੀ ਪੀ ਲਓ।
ਹਾਂ, ਚਲੋ ਭੈਣ ਜੀ,
ਹਾਂ ਆਜੋ।
ਹਾਂਜੀ, ਮੈਂ ਵੀ ਐਂ ਕਹਿਣ ਆਈ ਸੀ, ਆ ਜਾਓ ਅੰਦਰ, ਮੈਂ ਚਾਹ ਲਿਆਉਣੀ ਆ ਤੁਹਾਡੇ ਲਈ।
ਚਲੋ ਆਉਣੇ ਆ ਪੁੱਤ।
ਚੱਲ ਪੁੱਤ, ਹਾਂ ਆਜੋ।
ਹੁਣ ਜਮਾਂ ਠੀਕ ਹੈ।
ਹਾਂ, ਹੁਣ ਤਾਂ ਠੀਕ ਹੈ ਭੈਣੇ, ਫਰਕ ਹੈ ਕੁਛ ਅੱਗੇ ਨਾਲੋਂ ਤਾਂ।
ਅੱਛਾ,
ਤੇ ਤੂੰ ਮੈਨੂੰ ਐਂ ਦੱਸ ਵੀ ਕੀ ਗੱਲ ਕਹਿੰਦੀ ਸੀਗੀ? ਉੱਥੇ ਤਾਂ ਨਾ ਮੈਨੂੰ ਜਮਾ ਨੀ ਕੁਛ ਸੁਣਿਆਗਾ, ਇੰਨਾ ਰੌਲਾ ਪਈ ਜਾਂਦਾ ਸੀ ਕੋਲੇ।
ਕਹਿੰਦੀ ਤਾਂ ਫਿਰ ਮੈਂ ਤੈਨੂੰ ਆਏ ਆ ਭੈਣੇ, ਹੁਣ ਦੇਖ ਰਿਸ਼ਤਿਆਂ ਦੀ ਤਾਂ ਦੋ ਤਿੰਨ ਦੀ ਦੱਸ ਪੈ ਗਈ ਕੁਲਦੀਪ ਬਾਰੇ, ਤੇ ਵੀ ਉਹ ਕੁੜੀ ਜਿਹੜੀ ਹੁਣ ਅਸੀਂ ਦੇਖ ਕੇ ਆਈਆਂ ਗਾ, ਉਹ ਕੁੜੀ ਮੈਨੂੰ ਪਸੰਦ ਆ ਗਈ।
ਅੱਛਾ। ਅੱਛਾ, ਤੁਸੀਂ ਕੁੜੀ ਦੇਖ ਆਈਆਂ ਫਿਰ, ਹੈਂ?
ਕੁੜੀ ਅਸੀਂ ਦੇਖ ਆਈਆਂ ਸੀ।
ਨਾ ਰਿਸ਼ਤਾ ਕੌਣ ਕਰਾਉਂਦਾ ਫਿਰ?
ਰਿਸ਼ਤਾ ਆਪਣੀ ਮਨਿੰਦਰ ਹੀ ਕਰਾਉਂਦੀ ਹੈ,
ਅੱਛਾ।
ਇਹਦੀ ਸਹੇਲੀ ਦੀ ਚਾਚੇ ਦੀ ਕੁੜੀ ਹੈ ਮਨਿੰਦਰ ਦੀ। ਤੇ ਕੁੜੀ ਸੋਹਣੀ ਹੈ, ਘਰ ਦੇ ਕੰਮ ਵਾਲੀ ਹੈ, ਮਾਵਾਂ ਧੀਆਂ ਹੈ, ਘਰ ਤਾਂ ਠੀਕ ਠੀਕ ਜਿਹੀ ਹੈ, ਗਰੀਬ ਹੀ ਹੈਗੇ ਘਰੋਂ ਤਾਂ।
ਅੱਛਾ ਅੱਛਾ। ਤੇ ਚਲ ਆਪਾਂ ਬਾਹਲੇ ਅਮੀਰ ਤੋਂ ਕੀ ਲੈਣਾਗਾ, ਐਂ ਆਪਦਾ ਘਰ ਵਸਦਾ ਹੋ ਜੂ ਬਸ।
ਤੇ ਬਾਕੀ ਆਏ ਆ ਭੈਣੇ, ਹੁਣ ਆਪਣੇ ਵਿੱਚ ਇਹ ਕੱਟੀ ਜਾਂਦੀ ਹੈ, ਮੈਨੂੰ ਆਇਆ ਉਹ ਵੀ ਆਪਣੇ ਵਿੱਚ ਕੱਟਣ ਵਾਲੀ ਆ ਜੇ, ਕਿਤੇ ਇਹ ਨਾ ਹੋਵੇ ਆਪਾਂ ਨੂੰ ਅੱਡ ਕਰਾ ਦੇ ਆ ਕੇ।
ਮੇਨ ਤਾਂ ਗੱਲ ਇਹੀ ਹੈ ਭੈਣੇ, ਹੁਣ ਜਿਵੇਂ ਉਹੀ ਗੱਲ ਆਪਣਾ ਇਕੱਠ ਨਿਭੀ ਜਾਂਦਾਗਾ, ਗਾਹਾਂ ਇਹਨਾਂ ਦਾ ਵੀ ਦਰਾਣੀ ਜਠਾਣੀ ਦਾ ਇਕੱਠ ਹੀ ਨਿਭੇ।
ਹਾਂ ਹੀ ਮੈਂ ਸੋਚਦੀ ਹਾਂ।
ਹਾਂ।
ਤੇ ਬਾਕੀ ਹੁਣ ਤੇਰੇ ਨਾਲ ਸਲਾਹ ਕਰਨੀ ਸੀਗੀ, ਹੁਣ ਜੇ ਤੂੰ ਆਖੇਂਗੀ ਦੇਖ ਤੇਰੀ ਨਿਗਾਹ ਥਾਈਂਦੀ ਵੀ ਕਢਾ ਲਿਓ ਮਨਿੰਦਰ, ਕੋਈ ਗੱਲ ਨਹੀਂ, ਅਸੀਂ ਉਹਨੂੰ ਕਹਿਤਾ ਸੀ ਉਹਦੇ ਵੀ ਸਾਡੀ ਭੈਣ ਜੀ ਇੱਥੇ ਹੈ ਨਹੀਂ, ਜਦੋਂ ਆ ਗਈ ਭਈ ਅਸੀਂ ਉਦੋਂ ਆਈ ਤਾਂ ਉਹਦੇ ਗਾਹਾਂ ਗੱਲ ਤੋਰਾਂਗੇ।
ਅੱਛਾ। ਠੀਕ ਹੈ, ਚੱਲ ਕੋਈ ਨੀ, ਆਪਾਂ ਜਾ ਕੇ ਦੇਖ ਆਵਾਂਗੇ।
ਤੇ
ਨਾਲ ਦੇਖਣ ਦੀ ਕੀ ਆ, ਆਪਾਂ ਉਹੀ ਗੱਲ ਇਕੱਠੇ ਹੀ ਕਰ ਲਾਂਗੇ, ਦੇਖ ਦਿਖਾਈਆ ਵੀ ਤੇ ਸ਼ਗਨ ਦਾ ਵੀ ਸਾਰੇ ਦਾ। ਮੈਂ ਤਾਂ ਕਹਿੰਦੀ ਆਪਾਂ ਹੀ ਕਰ ਲਾਂਗੇ।
ਬਸ ਫਿਰ ਸਾਗਣ ਪਾ ਦਿਆਂਗੇ। ਕੁੜੀ ਤਾਂ ਸੋਹਣੀ ਹੈ ਫਿਰ, ਮੈਨੂੰ ਤਾਂ ਵਧੀਆ ਲੱਗੀ,
ਜਦੋਂ ਤੁਹਾਨੂੰ ਪਸੰਦ ਆ ਗਈ ਫਿਰ ਕੀ ਹੈਗਾ, ਹੁਣ ਕਰ ਲਾਂਗੇ ਫਿਰ, ਹੋਰ ਦੱਸ।
ਤੇ ਸਿਲਾਈ ਕਢਾਈ ਜਾਣਦੀ ਹੈ, ਕੋਰਸ ਕਰਿਆ ਹੋਇਆ, ਪੜ੍ਹੀ ਹੈ, ਕੋਰਸ ਕਰਿਆ ਕੁੜੀ ਦਾ।
ਅੱਛਾ, ਊਂ ਪੜ੍ਹੀ ਪੁੜੀ ਹੈਗੀ ਹੈ?
ਕੁੜੀ ਤਾਂ ਸਮਝਦਾਰ ਹੈਗੀ, ਵਧੀਆ ਸਿਆਣੀ ਲੱਗੀ ਮੈਨੂੰ।
ਫਿਰ ਤਾਂ ਵਧੀਆ ਗੱਲ ਹੈਗੀ। ਹੂੰ।
ਤੇ ਬਾਕੀ ਭੈਣੇ ਤੈਨੂੰ ਸਹੀ ਗੱਲ ਦੱਸਾਂ, ਉਹਦੇ ਤਾਂ ਦੇਖ ਆਪਾਂ ਨੂੰ ਆਉਂਦੀਆਂ ਨੂੰ ਲਿਫਾਫਾ ਜਿਹਾ ਸਿੱਟਿਆ ਇਹਨੇ, ਤੇ ਫੇਰ ਇਹ ਕਈ ਦਿਨ ਹੋ ਗਏ ਉਹਦੇ ਭੱਜਿਆ, ਤੇ ਮੈਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਭੈਣੇ, ਮੈਥੋਂ ਤਾਂ ਰੁਕਿਆ ਹੀ ਨਾ, ਇਹ ਤਾਂ ਮੱਲੋ ਮੱਲੀ ਵਗ ਗਿਆ।
ਮੈਨੂੰ ਤਾਂ ਆਪ ਉਦੋਂ ਦਾ ਇਹੀ ਚਿੰਤਾ ਲੱਗੀ ਪਈ ਐ ਵੀ ਇਹ ਕਰਦਾ ਕੀ ਫਿਰਦਾ ਹੈਗਾ।
ਮੈਂ ਵੀ ਇਹੀ ਸੋਚਦੀ ਆ ਭੈਣੇ ਵੀ ਕਿਤੇ ਹੋਰ ਗਲਤ ਸੰਗਤ ਚ ਰਲ ਕੇ ਨਸ਼ੇ ਪੱਤਿਆਂ ਤੇ ਨਾ ਹੋ ਜੇ ਮੁੰਡਾ।
ਸਹੀ ਗੱਲ ਐ, ਆਪਦਾ ਵੀ ਟਾਈਮ ਨਾਲ ਘਰ ਬੰਨ੍ਹਦੀ ਇਹਦਾ ਤੇ ਆਪਦਾ ਘਰੇ ਬੰਨਿਆ ਰਹੂਗਾ ਫਿਰ।
ਹਾਂ, ਅਗਲੀ ਰੋਕੇ ਨਾ ਰੋਕੇ, ਫਿਰ ਮੇਰੀ ਟੈਨਸ਼ਨ ਵੀ ਲੈ ਜੇ, ਤੇਰੀ ਵੀ ਲੈ ਜੇ।
ਹਾਂ,
ਹੁਣ ਲਾਡੀ ਦੀ ਆਪਾਂ ਨੂੰ ਫਿਕਰ ਤਾਂ ਨਹੀਂ ਕਿਸੇ ਗੱਲ ਦੀ।
ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨੀ, ਬਸ ਤੁਸੀਂ ਦੇਖ ਆਏਗਾ, ਗੱਲ ਹੁਣ ਪੱਕੀ ਕਰ ਲੈਂਦੇ ਆ ਫਿਰ ਆਪਾਂ।
ਹਾਂ, ਬਸ ਗੱਲ ਪੱਕੀ ਕਰ ਲਈ।
ਬਾਕੀ ਸਾਰੇ ਸ਼ਾਮ ਨੂੰ ਬੈਠ ਕੇ ਸਾਰੇ ਜਣੇ ਆਪਾਂ ਰਾਏ ਕਰ ਲਾਂਗੇ, ਨਾਲ ਤਾਂ ਕੁਲਦੀਪ ਆ ਜਾਊਗਾ ਤੇ ਨਾਲੇ ਜੋ ਲਾਡੀ ਆ ਗਿਆ ਉਹਨਾਂ ਨਾਲ ਬੈਠ ਕੇ ਆਪਾਂ ਗੱਲ ਕਰ ਲਾਂਗੇ।
ਹਾਂ। ਹਾਂ,
ਵਧੀਆ ਸੋਹਣੀ, ਮੈਂ ਤਾਂ ਕਹਿੰਦੀ ਹੈਗੀ ਹੋ ਜਾਊਗਾ ਟਾਈਮ ਨਾਲ।
ਮੈਂ ਵੀ ਤੈਨੂੰ ਹਾਂ ਹੀ ਆਣੀ ਆ, ਬਸ ਫਿਰ ਆਪਦੀ ਕਰਕੇ ਰਾਏ ਤੇ ਆਪਾਂ 2-4 ਦਿਨਾਂ ਚ ਸ਼ਗਨ ਦਾ ਦਿਨ ਬੰਨ ਲੈਨੇ ਹਾਂ।
ਬਸ ਤੂੰ ਫਿਰ ਇਹਨਾਂ ਨਾਲ ਗੱਲ ਕਰਕੇ, ਮਨਿੰਦਰ ਨਾਲ ਗੱਲ, ਉਹਨਾਂ ਨੂੰ ਕਹਿ ਵੀ ਦਿਨ ਬੰਨੋ ਕੋਈ, ਫਿਰ ਅਸੀਂ ਉਸ ਦਿਨ ਤੇ ਆਪਾਂ ਜਾ ਕੇ ਨਾਲੇ ਤਾਂ ਦੇਖ ਲਾਂਗੇ, ਕੁੜੀ ਦੇਖ ਲਾਂਗੇ, ਨਾਲ ਦੀ ਨਾਲ ਸ਼ਗਨ ਪਾ ਦਾਂਗੇ ਬਸ।
ਬਾਕੀ ਨਾ ਤੂੰ ਵੀ ਮਨਿੰਦਰ ਨਾਲ ਸਾਰੀ ਗੱਲਬਾਤ ਕਰਕੇ ਪੁੱਛ ਲਾ ਉਹਨੂੰ, ਤੈਨੂੰ ਕੀ ਦੱਸਦੀ ਹੈਗੀ। ਵੀ ਮੈਨੂੰ ਤਾਂ ਹੁਣ ਉਹਨੇ ਸਾਰਾ ਕੁਝ ਚੰਗਾ ਹੀ ਦੱਸਿਆ, ਮਾੜਾ ਜਿਹਾ ਤੂੰ ਪੁੱਛ ਲੇਗੀ ਤੇ ਗਾਹਾਂ ਗੱਲ ਤੋਰ ਲਵਾਂ।
ਆਏ ਤਾਂ ਹੁਣ ਮੇਰੀ ਗੱਲ ਸੁਣਾ, ਤਾਂ ਆਪਾਂ ਨੂੰ ਮਨਿੰਦਰ ਤੇ ਵਿਸ਼ਵਾਸ ਹੀ ਹੈ, ਕਰੂਗੀ ਤਾਂ ਚੰਗਾ ਹੀ ਉਹ ਸਾਰਾ।
ਵਿਸ਼ਵਾਸ ਦੀ ਮਾਰੀ ਨੇ ਤਾਂ ਮੈਂ ਭੈਣੇ ਮੇਰੀ ਭੈਣ ਵਾਲਾ ਰਿਸ਼ਤਾ ਧੱਕਤਾ ਵੀ ਉਹਦੇ ਨਾਲੋਂ ਆਪਾਂ ਜਿਹੜਾ ਆਪਦਾ ਘਰੇ ਨਹੁੰ ਕਰਾਉਂਦੀ ਇਹੀ ਲੱਗੇ।
ਉਹੀ ਤਾਂ ਗੱਲ ਹੈਗੀ, ਰਹਿਣਾ ਤਾਂ ਇਹਨਾਂ ਨੇ ਹੀ ਹੁਣ ਅੱਗੇ।
ਭੈਣ ਇਹਨਾਂ ਨੇ ਰਹਿਣਾ, ਮੈਂ ਤਾਂ ਇਹੀ ਆਖਿਆ ਇਹਨੂੰ ਭਾਈ ਆਪਦੇ ਵਰਗੀ ਲੈ ਆ, ਆਪਾਂ ਨੂੰ ਤਾਂ ਕਾਸੇ ਦਾ ਨਹੀਂ, ਭਾਵੇਂ ਕੋਈ ਸਿਰ ਦੀ ਚੁੰਨੀ ਵੀ ਨਾ ਦੇਵੇ ਕੁੜੀ ਨੂੰ।
ਨਹੀਂ, ਆਪਣੇ ਘਰੇ ਬਥੇਰਾ ਕੁਛ ਹੈ, ਆਪਾਂ ਕੀ ਕਰਨਾ ਕੋਈ ਲੀੜੇ ਕੱਪੜੇ ਤੋਂ ਜਾਂ ਦਾਜ ਤੋਂ ਕੀ ਕਰਾਉਣਾਗਾ, ਆਪਣੇ ਦਾ ਆਪਦਾ ਰੁਲੀ ਜਾਂਦਾਗਾ।
ਸਭ ਕੁਛ। ਹਾਂ, ਉਹੀ ਤਾਂ ਹੈ, ਇੱਕ ਇੱਕ ਜਵਾਕ ਆ, ਆਪਾਂ ਕਿਹੜਾ ਇੱਥੇ ਕੁੜੀਆਂ ਤੋਰਨਾ।
ਉਹੀ ਤਾਂ ਗੱਲ ਹੈਗੀ। ਚੱਲ ਕੋਈ ਨੀ, ਮੈਂ ਮਨਿੰਦਰ ਨਾਲ ਵੀ ਗੱਲ ਕਰ ਲੈਣੀ ਆ, ਬਾਕੀ ਲਾਡੀ ਨੂੰ ਆਉਣ ਦੇ ਤੇ ਨਾਲੇ ਕੁਲਦੀਪ ਆ ਜਾਊਗਾ, ਫਿਰ ਆਪਾਂ ਬੈਠ ਕੇ ਸਾਰੇ ਰਾਏ ਕਰ ਲਾਂਗੇ।
ਹਾਂ।
ਤੇ ਫਿਰ ਆਪਾਂ ਇਹਨੂੰ ਮਨਿੰਦਰ ਨੂੰ ਕਹਿ ਦਾਂਗੇ, ਉਹਨਾਂ ਨਾਲ ਗੱਲ ਕਰ ਲੂਗੇ, ਕੋਈ ਦਿਨ ਬੰਨ ਲਾਂਗੇ ਉਹ ਜਿਹਾ ਆਪਾਂ।
ਹਾਂ ਬਸ। ਹੋਰ। ਹਾਂ ਬਸ ਆਪਾਂ ਫਿਰ ਸ਼ਗਨ ਪਾਇਆ ਵਾ।
ਹੋਰ ਮੈਨੂੰ ਤਾਂ ਆਪ ਉੱਥੇ ਆਹੀ ਚਿੰਤਾ ਲੱਗੀ ਰਹੀ ਨੀ ਭੈਣੇ, ਕੋਈ ਸਮਝ ਨਾ ਆਵੇ, ਆਪ ਦਾ ਤਾਂ ਮਨ ਨਾ ਲੱਗੇ, ਉਹ ਮੈਨੂੰ ਆਖਣ ਵੀ ਤੂੰ ਐਂ ਕਾਹਤੋਂ ਬੈਠੀ ਐ, ਤੇ ਚਿੰਤਾ ਮੈਨੂੰ ਇੱਥੋਂ ਦੀ ਖਾਈ ਜਾਵੇ।
ਇਹੀ ਚਿੰਤਾ ਦੀ ਮਾਰੀ ਨੇ ਤਾਂ ਮੈਂ ਫਿਰ ਛੇਤੀ ਕਾਹਲ ਕਰੀ, ਜਦੋਂ ਉਹ ਤਾਂ ਨਾ ਖੜਿਆ ਕਰੇ ਭੈਣੇ, ਜਮੀ ਨੀ ਆਖੇ ਲੱਗਦਾ।
ਹੂੰ।
ਇੰਨਾ ਕੀ ਜਵਾਕ ਨੂੰ ਆਖੇ ਲੋਫਰ ਪਾਉਣਾ, ਉਧਰ ਵਗ ਗਿਆ, ਉਧਰ ਵਗ ਗਿਆ, ਉਧਰ ਹੋ ਗਿਆ, ਐ ਭੱਜੇ ਹੀ ਫਿਰੂਗਾ, ਵੀ ਨਾ ਕੋਈ ਗੱਲਬਾਤ ਦੱਸਦਾ ਵੀ ਕੀ ਗੱਲ ਹੈ।
ਕੀ ਪਤਾ ਉਹਦੇ ਕੀ ਪੈਰ ਭਮਾਲੀ ਆਈ ਜਿਹੜਾ ਐਂ ਤੁਰਿਆ ਫਿਰਦਾ ਗਾ ਇਹ।
ਤੇ ਹੋਰ ਮੈਂ ਤਾਂ ਤੈਨੂੰ ਆਈ ਹੈ ਨੀ, ਬਸ ਪਾ ਕੇ ਸ਼ਗਨ ਨਾਲ ਦੀ ਨਾਲ ਵਿਆਹ।
ਪਰ ਉਹ ਆਏਂ ਆ ਲੱਗਿਆ ਹੁਣੀ ਕਰਨ ਜੇ ਇਹ, ਪਹਿਲਾਂ ਨਹੀਂ ਕਰਦਾ ਸੀ ਇਹ ਜਿਹਾ ਕੁਝ।
ਹੁਣੀ ਆ ਹੁਣੀ ਐ ਮਹੀਨੇ ਕੁ ਦਾ ਹੀ ਐ ਹੋਇਆ ਵੀ ਮੈਂ ਤੈਨੂੰ ਆਇਆ ਨੀ ਵੀ ਸ਼ਗਨ ਪਾ ਕੇ ਵਿਆਹ ਦਾ ਨਾਲ ਦੀ ਨਾਲ ਦਿਨ ਬੰਨ ਲਈਏ, ਆਪਾਂ ਤਾਂ ਹੁਣੀ ਵਿਆਹ ਲਾਂਗੇ 2 ਮਹੀਨੇ ਦੇ ਵਿੱਚ ਵਿੱਚ।
ਬਸ ਫਿਰ ਠੀਕ ਆ, ਕੋਈ ਗੱਲ ਨਹੀਂ, ਵਧੀਆ ਸਮਾਂ ਦੀ।
ਹਾਂ, ਹਾੜੀ ਤੋਂ ਪਹਿਲਾਂ ਵਿਆਹ ਲਈਏ ਆਪਾਂ ਇਹਨੂੰ।
ਹਾਂ ਨਹੀਂ ਚਲ ਕੋਈ ਨੀ, ਆਪਾਂ ਕਰ ਲੈਨੇ ਆ ਗੱਲ, ਮਨਿੰਦਰ ਨੂੰ ਮੈਂ ਕਹਿ ਦਿੰਨੀ ਹੈਗੀ ਹਨਾ, ਉਹਨੂੰ ਪੁੱਛ ਲੈਨੀ ਆ, ਸਾਰੀ ਗੱਲ ਦੱਸ ਦੂਗੀ ਮੈਨੂੰ, ਫਿਰ ਆਪਾਂ ਦਿਨ ਬੰਨ ਲਾਂਗੇ ਬਸ।
ਹਾਂ,
ਮੈਂ ਤਾਂ ਆਪ ਕਹਿੰਨੀ ਆ ਸਮਾਂ ਦੀ ਕੀ ਆਪਾਂ ਬਾਹਲੇ ਇਕੱਠ ਤੋਂ ਲੈਣਾ ਕਰਕੇ ਚੁੰਨੀ ਚੜਾਵਾ ਕਰਾ ਕੇ ਫਿਰ ਨਿਬੇੜਾਂਗੇ।
ਪੁੱਛ ਲਾ ਬਸ। ਨਾ, ਬਸ ਮੈਂ ਤਾਂ ਆਪ ਤੈਨੂੰ ਹਾਈ ਆ ਨੀ, ਜਿਹੜੇ ਲੋਟ ਦੇ ਲੱਛਣ ਹੋਏ ਪਏ ਆ ਤੇ ਬਸ ਕਿਹਨਾਂ ਛੇਤੀ ਦੇ ਨੇ ਵਿਆਹ ਕੇ ਘਰੇ ਬਹੂ ਲੈ ਕੇ।
ਹਾਂ ਨਹੀਂ ਗੱਲ ਤਾਂ ਉਹੀ ਆ, ਕਿੱਥੇ ਤਾਂ ਉਹੀ ਗੱਲ ਆਏ ਸੋਚਦੇ ਚਲੋ ਇਹ ਤਾਂ ਵਧੀਆ ਵਿਆਹ ਕਰਾਂਗੇ, ਇਹ ਤਾਂ ਹੋਰ ਹੀ ਲੱਛਣਾਂ ਤੇ ਹੋ ਗਿਆ ਹੁਣ।
ਹਾਂ ਹੀ ਡਰ ਲੱਗਦਾ ਭੈਣੇ ਮੈਨੂੰ ਵੀ ਮੁੜ ਕੇ ਜੇ।
ਹਾਂ ਚਲ ਕੋਈ ਨੀ, ਤੂੰ ਐਵੇਂ ਨਾ ਚਿੰਤਾ ਕਰ, ਮੈਂ ਕਰਦੀ ਆ ਮਨਿੰਦਰ ਨਾਲ ਗੱਲ, ਠੀਕ ਆ।
ਹਾਂ ਚੱਲ ਕਰ ਲਾ ਸਲਾਹ ਮਨਿੰਦਰ ਨਾਲ।
ਹਾਂ ਕੋਈ ਨੀ, ਐਵੇਂ ਨਾ ਚਿੰਤਾ ਕਰ, ਕਰ ਲਾਂਗੇ ਆਪਾਂ ਸਾਰਾ ਕੁਝ ਲੋਟ, ਨਾਲੇ ਆਪਣੇ ਕਿਹੜਾ ਕਹੇ ਤੋਂ ਬਾਹਰ ਆਵਾ।
ਚੱਲ ਕੋਈ ਨੀ। ਹਾਂ ਹਾਂ, ਇਹ ਤਾਂ ਆਪਾਂ ਨੂੰ ਇੰਨਾ ਕੁ ਤਾਂ ਆਪਣੇ ਤੇ ਮਾਣ ਹੈਗਾ ਹੀ ਹੈ ਬੱਚਿਆਂ ਤੇ।
ਹਾਂ।
ਚੱਲ ਮੈਂ ਵੀ ਪਸ਼ੂ ਦੇਖ ਆਵਾਂ ਉੱਧਰ ਜਾ ਕੇ।
ਮਹਿੰਦਰ।
ਹਾਂਜੀ ਮੰਮੀ।
ਲਾਤਾ ਝਾੜੂ?
ਬਸ ਹਾਂ, ਬਾਹਰ ਬਾਹਰ ਰਹਿ ਗਿਆ ਕੱਲਾ।
ਅੱਛਾ, ਤੇ ਉਹ ਮੈਂ ਤੈਨੂੰ ਐਂ ਪੁੱਛਦੀ ਸੀ ਕਿ ਆਹ ਤੇ ਚਾਚੀ ਨੇ ਮੈਨੂੰ ਕਿਹਾ ਸੀਗਾ ਵੀ ਰਿਸ਼ਤੇ ਬਾਰੇ ਤੂੰ ਗੱਲ ਕੀਤੀ ਹੈਗੀ।
ਹਾਂ, ਮੈਂ ਮੇਰੀ ਸਹੇਲੀ ਦੀ ਚਾਚੀ ਦੀ ਕੁੜੀ ਆ, ਮੈਂ ਕਿਹਾ ਵਿਚਾਰੀ ਗਰੀਬਣੀ ਜੀ ਆ, ਵੀ ਗਗਨ ਦਾ ਰਿਸ਼ਤਾ ਉਹਨੂੰ ਹੀ ਕਰਾ ਦਿੰਦੇ ਆ।
ਦੇਖ ਪੁੱਤ, ਉਹ ਤਾਂ ਚੱਲ ਜਿਹੜਾ ਤੂੰ ਕਰੇਂਗੀ ਸਹੀ ਕਰੇਂਗੀ ਹਨਾ, ਮੈਂ ਤੈਨੂੰ ਐ ਨਹੀਂ ਕਹਿੰਦੀ ਗੀ, ਪਰ ਫਿਰ ਵੀ ਤੈਨੂੰ ਮੈਂ ਇਹ ਗੱਲ ਸਮਝਾਉਣੀ ਕੱਲ ਨੂੰ ਆਪਣਾ ਫਰਕ ਨਾ ਪੈ ਜੇ ਕਿਸੇ ਗੱਲ ਦੇ ਵਿੱਚ। ਹੁਣ ਤਾਂ ਆਪਾਂ ਸਾਰਾ ਟੱਬਰ ਇਕੱਠੇ ਹੈਗੇ, ਕਿਤੇ ਕੱਲ ਨੂੰ ਕੋਈ ਆ ਕੇ ਇਹੋ ਜੀ ਤੇ ਆਪਾਂ ਨੂੰ ਸਾਰਿਆਂ ਨੂੰ ਅੱਡੋ ਪੀਟ ਕਰਾ ਦੇ।
ਉਹ ਨਹੀਂ ਨਹੀਂ ਮੰਮੀ, ਇਹੋ ਜਿਹੀ ਕੁੜੀ ਨਹੀਂ ਹੈਗੀ। ਮੈਂ ਤਾਂ ਆਉਂਦੀ ਜਾਂਦੀ ਰਹੀ ਹਾਂ ਨਾ ਉਹਨਾਂ ਦੇ ਪਿੰਡ, ਦੇਖੀ ਆ, ਕੁੜੀ ਤਾਂ ਬਾਹਲੀ ਭੋਲੀ ਤੇ ਬਾਹਲੀ ਸਿਆਣੀ ਆ। ਜਿਵੇਂ ਆਪਾਂ ਮਗਰ ਲਾ ਲਾਂਗੇ ਨਾ, ਉਵੇਂ ਮਗਰ ਲੱਗ ਜੂਗੀ ਆਪਣੀ।
ਬਸ ਫਿਰ ਮੈਂ ਤੈਨੂੰ ਐਂ ਕਹਿੰਦੀ ਆ ਵੀ ਭਈ ਕੁੜੀ ਵਧੀਆ ਹੋਣੀ ਚਾਹੀਦੀ ਹੈ, ਨਾ ਤਾਂ ਤੁਹਾਡੇ 'ਚ ਨਾ ਫਰਕ ਪਵੇ, ਠੀਕ ਹੈ? ਤੂੰ ਆਪਦੇ ਹੱਥੀਂ ਅਗਲੀ ਨੂੰ ਲੈ ਕੇ ਆਏਂਗੀ।
ਮੈਂ ਤਾਂ ਹੀ ਰਿਸ਼ਤਾ ਕਰਾਉਣੀ ਆ ਮੰਮੀ, ਵੀ ਨਾਲ ਤਾਂ ਮੈਂ ਜਾਣਦੀ, ਨਾਲੇ ਉਹ ਮੈਨੂੰ ਜਾਣਦੀ, ਸਾਡੀ ਨਿਭ ਵਧੀਆ ਜਾਊਗੀ। ਨਾਲੇ ਆਏ ਆ ਵਿਚਾਰੀ ਉਹ ਗਰੀਬਣੀ ਦਾ ਭਲਾ ਹੋ ਜੂਗਾ, ਨਾ ਤਾਂ ਉਹਦੇ ਭਰਾ ਨਾ ਪਿਓ ਆ, ਵਿਚਾਰੇ ਲੈਣ ਦੇਣ ਤਾਂ ਕੁਛ ਕਰ ਨਹੀਂ ਸਕਦੇ ਹਨਾ, ਉਹ ਤਾਂ ਆਪਾਂ ਨੂੰ ਵੀ ਪਤਾ।
ਹਾਂ, ਤੇ ਚੱਲ ਲੈਣ ਦੇਣ ਨੂੰ ਆਪਾਂ ਕੀ ਕਰਾਉਣਾ, ਆਪਣਾ ਬਥੇਰਾ ਸਾੜ ਸੜੀ ਜਾਂਦਾ ਸਾਰੇ ਕਾਸੇ ਦਾ। ਆਪਾਂ ਤਾਂ ਲੈਣ ਦੇਣ ਦੀ ਤਾਂ ਕੋਈ ਗੱਲ ਨਹੀਂ, ਵੀ ਜਾਂ ਕੁੜੀ ਵਧੀਆ ਹੋਣੀ ਚਾਹੀਦੀ ਹੈ, ਨਾ ਤਾਂ ਤੁਹਾਡੇ 'ਚ ਨਾ ਫਰਕ ਪਵੇ ਦੋਨਾਂ ਜਣੀਆਂ 'ਚ ਤੇ ਨਾਲੇ ਇਹਨਾਂ ਦੋਨਾਂ ਭਰਾਵਾਂ 'ਚ ਨਾ ਫਰਕ ਪਵੇ।
ਮੈਂ ਉਹੀ ਕਹਿੰਦੀ ਸੀ। ਨਾ ਨਾ, ਐਂ ਤਾਂ ਨੀ ਫਰਕ ਪਾਉਣ ਵਾਲੀ ਤਾਂ ਉਹ ਹੈ ਨੀ ਗੀ ਕੁੜੀ।
ਹਾਂ,
ਉਹ ਵਿਚਾਰੀ ਇੰਨਾ ਤਾਂ ਸੋਚਣ ਵਾਲੀ ਹੈ ਹੀ ਨਹੀਂ, ਜਿਵੇਂ ਉਹਨੂੰ ਕਹਿਆ ਕਰਾਂਗੇ ਉਵੇਂ ਕਰ ਲਿਆ ਕਰੂਗੀ। ਨਾਲੇ ਆਏ ਆ ਕੱਪੜੇ ਲੀੜਾ ਵਧੀਆ ਸਿਉਣਾ ਜਾਣਦੀ ਆ, ਆਪਦਾ ਭਾਵੇਂ ਇੱਥੇ ਬਹਿ ਕੇ ਸਿਉਣਾ ਕਰੇ, ਭਾਵੇਂ ਆਪਾਂ ਨੂੰ ਦੁਕਾਨ ਪਾ ਦਿਓ, ਭਾਵੇਂ ਆਪਦਾ ਕਿਤੇ ਹੋਰ ਬੁਟੀਕ ਕਰ ਲਈ।
ਚਲੋ ਉਹ ਤਾਂ ਬਾਅਦ ਦੀ ਗੱਲ ਆ ਪੁੱਤ, ਜਿਹੋ ਜਿਹਾ ਉਹਨੇ ਕੰਮ ਕਰਨਾ ਉਹ ਆਪਾਂ ਕਰਾ ਦਾਂਗੇ ਹਨਾ, ਉਹ ਕੋਈ ਗੱਲ ਨਹੀਂ ਹੈਗੀ।
ਹਾਂ। ਹਾਂ, ਉਹੀ ਮੈਂ ਕਹਿੰਦੀ ਸੀ।
ਬਸ ਤੈਨੂੰ ਜਿਹੜੀ ਗੱਲ ਸਮਝਾਉਣੀ ਉਸ ਗੱਲ ਦਾ ਧਿਆਨ ਰੱਖ, ਠੀਕ ਹੈ ਨਾ? ਤੂੰ ਗੱਲ ਕਰ ਲੈ ਉਹਨਾਂ ਨਾਲ।
ਮੈਂ ਤੁਹਾਨੂੰ ਨਾ ਬਸ ਝਾੜ ਝੂੜ ਲਾ ਕੇ ਫੋਟੋ ਦਿਖਾਉਣੀ ਹੈ ਕੁੜੀ ਦੀ, ਹਨਾ।
ਨਾਲੇ ਤਾਂ ਤੂੰ ਮੈਨੂੰ ਫੋਟੋ ਦਿਖਾ ਦੇ ਤੇ ਨਾਲੇ ਮੈਂ ਤੈਨੂੰ ਕਹਿੰਦੀ ਵੀ ਤੂੰ ਗੱਲ ਕਰ ਲਈ ਉਹਨਾਂ ਨਾਲ, ਕੋਈ ਉਹੋ ਜਿਹਾ ਆਪਾਂ ਦਿਨ ਬੰਨ ਲਾਂਗੇ ਫਿਰ।
ਹਾਂ। ਹਾਂ, ਆਪਾਂ ਫਿਰ ਜਾ ਕੇ ਸ਼ਗਨ ਸ਼ੁਗਨ ਦਾ ਉਹ ਤਾਂ ਲਾਡੀ ਨਾਲ ਚਾਚੀ ਨੇ ਗੱਲ ਕਰ ਹੀ ਲਈ ਸੀ, ਦੱਸਤਾ ਸਾਰਾ ਕੁਛ।
ਤੂੰ ਲਾਡੀ ਨਾਲ ਵੀ ਗੱਲ ਕਰ ਲਈ ਨਾ ਫਿਰ। ਅੱਛਾ।
ਚੱਲ ਇੱਕ ਵਾਰੀ ਫਿਰ ਵੀ ਹਨਾ ਆਪਾਂ ਸਾਰੇ ਬਹਿ ਕੇ ਹੀ ਗੱਲ ਕਰ ਲਾਂਗੇ, ਨਾਲ ਕਾਕਾ ਨੂੰ ਬਿਠਾ ਲਾਂਗੇ ਚੱਲ।
ਮੈਂ ਐਂ ਕੀਤਾ ਤੇਰੀ ਚਾਚੀ ਨੂੰ, ਮੈਂ ਕਿਹਾ ਵੀ ਆਪਾਂ ਨਾ ਕੀ ਨਾਮ ਦੇ ਸ਼ਾਮ ਨੂੰ ਬੈਠ ਕੇ, ਨਾਲੇ ਤਾਂ ਕੁਲਦੀਪ ਆ ਜਾਊਗਾ ਤੇ ਨਾਲੇ ਮੈਂ ਕਿਹਾ ਲਾਡੀ ਹੋਊਗਾ, ਬੈਠ ਕੇ ਸਾਰਾ ਪਰਿਵਾਰ ਰਾਏ ਕਰ ਲਾਂਗੇ।
ਹਾਂ। ਹਾਂ, ਨਾਲੇ ਉਹਨਾਂ ਨੂੰ ਦਿਨ ਦੱਸ ਦਾਂਗੇ, ਅਗਲੇ ਉਹ ਆਪਦੀ ਉਹੋ ਜਿਹੀ ਤਿਆਰੀ ਕਰ ਲੈਣਗੇ ਹਨਾ।
ਆਹੋ।
ਨਾਲੇ ਆਪਾਂ ਵਿਚਾਰਿਆਂ ਨੂੰ ਕਹਿ ਦਾਂਗੇ ਬਾਹਲਾ ਖਰਚ ਕਰਨ ਦੀ ਲੋੜ ਨਹੀਂ ਹੈਗੀ, ਅਸੀਂ ਤਾਂ ਆਪਦਾ ਖਰਚਾ ਹੀ ਕਰ ਲਾਂਗੇ।
ਨਹੀਂ, ਆਪਾਂ ਖਰਚ ਕਰਵਾਉਣਾ ਹੀ ਨਹੀਂ, ਮੈਂ ਉਹਨੂੰ ਪਹਿਲਾਂ ਕਹਿ ਕੇ ਹਟੀ ਆਂ ਵੀ ਆਪਾਂ ਤਾਂ ਚੁੰਨੀ ਚੜਾਵਾ ਕਰ ਲਾਂਗੇ, ਲੋੜ ਨਹੀਂ ਖਰਚ ਕਰਨ ਦੀ, ਕੀ ਫਾਇਦਾ ਐਵੇਂ ਲੋਕਾਂ ਨੂੰ ਖਵਾਉਣ ਦਾ ਇੱਥੇ।
ਹਾਂ, ਇੱਥੇ ਪਾਰਟੀ ਕਰ ਦਾਂਗੇ ਚੱਲ ਹਨਾ, ਜੇ ਬਾਹਲਾ ਨਾ ਕਰਾਂਗੇ ਉਹਨਾਂ ਤੋਂ ਨਾ ਕਰਵਾਵਾਂਗੇ।
ਹਾਂ, ਆਹੋ, ਆਪਾਂ ਆਪਦਾ ਦੇਖ ਲਾਂਗੇ ਕੋਈ ਨੀ ਜਿਵੇਂ ਲੋਟ ਹੋਇਆ। ਤੇ ਤੂੰ ਚੱਲ ਕਰ ਲਈ ਗੱਲ, ਚੰਗਾ? ਤੇ ਮੈਂ ਉੱਧਰ ਜਾ ਆਵਾਂ ਮਾੜਾ ਜਿਹਾ ਬਾੜੇ 'ਚ।
ਠੀਕ ਹੈ, ਬਸ ਮੈਂ ਝਾੜੂ। ਹਾਂ ਜਾਇਓ, ਹਾਂ ਜਾਇਓ ਤੁਸੀਂ, ਕੋਈ ਗੱਲ ਨਹੀਂ। ਹੁਣ ਤਾਂ ਕਰਨਾ ਹੀ ਪਊਗਾ ਜੋ ਫਸ ਗਈਆਂ। ਹਾਏ, ਉਹ ਤਾਂ ਲਾਡੀ ਨੂੰ ਵੀ ਮੀਤ ਦਾ ਪਤਾ ਲੱਗ ਗਿਆ। ਕੱਲ ਦਾ ਤਾਂ ਉਹ ਵੀ ਨਹੀਂ ਬੋਲਿਆ ਮੇਰੇ ਨਾਲ, ਹੁਣ ਉਹਨੂੰ ਵੀ ਮਨਾਉਣਾ ਪਊਗਾ। ਕਾਹਦੀ ਗੱਲ ਆ, ਮੇਰੇ ਤਾਂ ਜਾਨ ਨੂੰ ਬਾਹਲੇ ਸਿਆਪਿਆ। ਹੁਣ ਇੱਧਰ ਵੀ ਮੈਂ ਫਸ ਗਈ। ਹੁਣ ਮੈਂ ਕਹੀ ਤਾਂ ਜਾਨੀ ਆ ਵੀ ਕੁੜੀ ਸਿਆਣੀ ਆ ਸਿਆਣੀ ਆ, ਮੈਂ ਜਾਣਦੀ ਨਹੀਂ ਕਰਦੀ ਨਹੀਂ ਉਹਨੂੰ। ਹੁਣ ਆਪਦੀ ਰਿਸ਼ਤੇਦਾਰੀ ਵੀ ਉਹਨਾਂ ਬਣਾ ਕੇ ਬਹਿ ਗਈ। ਹੁਣ ਜੇ ਕੱਲ ਨੂੰ ਕੋਈ ਗੱਲ ਹੋ ਗਈ ਇਹੋ ਜਿਹੀ ਆ ਗਈ ਤਾਂ ਸਾਰਾ ਭਾਂਡਾ ਮੇਰੇ ਸਿਰ ਤੇ ਫੁੱਟੂਗਾ ਵੀ ਤੂੰ ਕਰਾਇਆ ਸੀ ਰਿਸ਼ਤਾ। ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਹੀ ਨਹੀਂ ਪਤਾ ਨਾ, ਹੁਣ ਮੈਂ ਤਾਂ ਫਸ ਗਈ ਵਿਚਾਲੇ। ਚਲ ਕੋਈ ਨਾ, ਦੇਖੀ ਜਾਊਗੀ, ਹੁਣ ਤਾਂ ਕੁਛ ਹੋਊਗਾ।
ਕੀ ਕਰੀਏ ਨੇ?
ਕੁਛ ਨਹੀਂ, ਮੈਂ ਹੀ ਕਰਨਾ।
ਫਿਰ ਵੀ ਮੈਂ ਕੱਲ ਦੀ ਤੁਹਾਨੂੰ ਬੁਲਾਉਣ ਲੱਗੀ ਆ, ਤੁਸੀਂ ਚੱਜ ਨਾਲ ਬੋਲ ਕਾਹਤੋਂ ਨੀ ਰਹੇ ਮੇਰੇ ਨਾਲ?
ਮੈਂ ਜੋ ਮਰਜ਼ੀ ਕਰਾਂ, ਤੂੰ ਮੈਥੋਂ ਲੈਣਾ ਕੀ ਹੈ?
ਲੈ, ਮੈਂ ਤੁਹਾਡੀ ਵਾਈਫ ਆ, ਮੈਨੂੰ ਪਤਾ ਹੋਣਾ ਚਾਹੀਦਾ ਸਾਰਾ ਕੁਝ।
ਜੇ ਵਾਈਫ ਆ ਫਿਰ ਮੇਰੀ ਗੱਲ ਤਾਂ ਮੰਨਦੀ ਨਹੀਂ।
ਕੀ ਨਹੀਂ ਗੱਲ ਮੰਨੀ ਮੈਂ ਤੁਹਾਡੀ?
ਤੈਨੂੰ ਸਾਰਾ ਕੁਝ ਹੀ ਪਤਾ, ਠੀਕ ਹੈ ਨਾ? ਕੱਲ ਜਿਹੜੀ ਤੂੰ ਹਰਕਤ ਕੀਤੀ ਹੈ ਨਾ, ਉਸ ਹਰਕਤ ਕਰਕੇ ਮੈਂ ਬਹੁਤ ਗੁੱਸੇ ਤੇਰੇ ਨਾਲ।
ਫਿਰ ਛੱਡ ਦੋ ਨਾ। ਮੈਨੂੰ ਪਤਾ ਵੀ ਤੁਸੀਂ ਗੁੱਸੇ ਹੋ, ਪਰ ਇਹ 'ਚ ਐਡਾ ਵੀ ਇਸ਼ੂ ਬਣਾਉਣ ਵਾਲਾ ਕੋਈ ਚੱਕਰ ਤਾਂ ਹੈ ਨਹੀਂ, ਖਾਣ ਪੀਣ ਦੀ ਚੀਜ਼ ਹੀ ਆ, ਤੁਸੀਂ ਤਾਂ ਉਹਦੇ ਪਿੱਛੇ।
ਤੈਨੂੰ ਜਦੋਂ ਚੰਗਾ ਭਲਾ ਪਤਾ, ਠੀਕ ਹੈ, ਤੈਨੂੰ ਕਿਹੜਾ ਵੀ ਹੁਣ ਤੂੰ ਨਵੀਂ ਤਾਂ ਨਹੀਂ ਰਹੀ ਕਿ ਨਵੀਂ ਹੈ ਹੁਣ ਤੂੰ, ਵੀ ਤੈਨੂੰ ਆਪਣੇ ਘਰ ਦੇ ਰੂਲਸ ਐਂਡ ਰੈਗੂਲੇਸ਼ਨ ਦਾ ਪਤਾ ਨਹੀਂ ਵੀ ਇੱਥੇ ਕੀ ਚੀਜ਼ ਚੱਲਦੀ ਹੈ, ਕੀ ਚੀਜ਼ ਨਹੀਂ ਚੱਲਦੀ।
ਫਿਰ ਤੁਹਾਨੂੰ ਮੈਂ ਦੱਸਿਆ ਤਾਂ ਸੀਗਾ।
ਜੋ ਤੈਨੂੰ ਮੈਂ ਦੱਸਿਆ ਸੀਗਾ ਕਿ ਸਾਡੇ ਘਰ ਦੇ ਵਿੱਚ ਮੱਛੀ, ਮੀਟ, ਮੁਰਗਾ ਕੁਝ ਵੀ ਨਹੀਂ ਆਉਂਦਾ, ਤੇ ਤੂੰ ਕਿਉਂ? ਕੋਈ ਨਹੀਂ, ਆ ਜਾਂਦੇ, ਮੇਰੇ ਮੱਥੇ ਹੀ ਲੱਗਿਆ ਹਜੇ ਉਹ, ਉਹਦੇ ਨਾਲ ਵੀ ਗੱਲ ਕਰੂੰਗਾ ਮੈਂ।
ਫਿਰ ਹੌਲੀ ਹੌਲੀ ਬੋਲੋ ਮਾੜਾ ਜਿਹਾ, ਬਾਹਰ ਮੰਮੀ ਹੋਰੇ ਸੁਣ ਲੈਣਗੇ, ਕਿਉਂ ਬੋਲੀ ਜਾਂਦੇ ਹੋ ਇੰਨੀ ਉੱਚੀ ਉੱਚੀ?
ਸੁਣ ਕੀ ਲੈਣਗੇ? ਜੇ ਤੇਰੇ ਆਹੀ ਹਾਲ ਰਹੇ ਤਾਂ ਮੈਨੂੰ ਆਪ ਨੂੰ ਦੱਸਣਾ ਪਊਗਾ।
ਜੋ ਕਿ ਤੁਸੀਂ ਐਂ ਕਾਹਤੋਂ ਕਰਦੇ ਹੋ? ਮੇਰੀ ਗੱਲ ਸੁਣੋ।
ਤੈਨੂੰ ਮੈਂ ਇੱਕ ਗੱਲ ਦੱਸਤੀ, ਠੀਕ ਹੈ, ਆ ਮੀਟ, ਮੱਛੀ, ਮੁਰਗਾ ਇਹ ਆਪਣਾ ਇੱਕ ਨਾ ਇੱਕ ਦਿਨ ਤਲਾਕ ਕਰਾ ਕੇ ਰਹੂਗਾ, ਠੀਕ ਹੈ ਨਾ?
ਬਸ ਇਹੋ ਜਿਹੇ ਮਾੜੇ ਬੋਲ ਹੀ ਕਰੋ ਤੁਸੀਂ। ਅੱਛਾ ਠੀਕ ਹੈ, ਤੁਸੀਂ ਮੇਰੀ ਖੁਸ਼ੀ ਵਾਸਤੇ ਇੰਨਾ ਕੁ ਵੀ ਨਹੀਂ ਕਰ ਸਕਦੇ? ਚਲ ਨਹੀਂ ਘਰੇ, ਤੁਸੀਂ ਮੈਨੂੰ ਬਾਹਰ ਵੀ ਤਾਂ ਲੈ ਕੇ ਜਾ ਹੀ ਸਕਦੇ ਹੋ ਖਵਾਉਣ ਵਾਸਤੇ।
ਜਦੋਂ ਖਾਣਾ ਹੀ ਨਹੀਂ, ਖਾ ਕੇ ਵੀ ਤਾਂ ਘਰੇ ਹੀ ਆਏਂਗੀ।
ਤੇ ਫਿਰ ਕੀ ਹੋ ਗਿਆ, ਲੋਕ ਖਾਂਦੇ ਨਹੀਂ ਹੈਗੇ? ਤੁਸੀਂ ਇੰਨਾ ਇਸ਼ੂ ਕਾਹਤੋਂ ਬਣਾਈ ਜਾਂਦੇ ਹੋ? ਤੁਸੀਂ ਤਾਂ ਸੱਚੀ ਬਾਹਲੇ ਪੁਰਾਣੇ ਜ਼ਮਾਨੇ ਦੇ ਐਂ ਕਰੀ ਜਾਂਦੇ ਹੋ।
ਗੱਲ ਪੁਰਾਣੇ ਜ਼ਮਾਨੇ ਦੀ ਨਹੀਂ, ਠੀਕ ਹੈ, ਪੁਰਾਣੇ ਜ਼ਮਾਨੇ 'ਚ ਵੀ ਮੀਟ ਮੂਟ ਤਾਂ ਖਾਂਦੇ ਹੁੰਦੇ ਸੀਗੇ, ਪਰ ਗੱਲ ਕੀ ਹੈ, ਜਦੋਂ ਆਪਣੇ ਪਰਿਵਾਰ ਦਿਆਂ ਨੇ ਸਹੁੰ ਖਾ ਰੱਖੀ ਹੈ ਵੀ ਆਪਾਂ ਖਾਣਾ ਹੀ ਨਹੀਂ, ਫਿਰ ਤੂੰ ਕਿਉਂ ਕਿਉਂ?
ਤੁਹਾਡਾ ਕੀ ਪਤਾ ਤੁਸੀਂ ਬਾਹਰ ਖਾ ਕੇ ਆਉਂਦੇ ਹੋਵੇ।
ਜਦੋਂ ਮੈਂ ਆਪ ਨਹੀਂ ਖਾਂਦਾ, ਜੇ ਮੈਂ ਖਾਂਦਾ ਹੁੰਦਾ ਫਿਰ ਤਾਂ ਮੈਂ ਤੈਨੂੰ ਕਿਉਂ ਐ ਲੜਦਾ?
ਫਿਰ ਹੁਣ ਕੀ ਕੀਤਾ ਜਾਵੇ?
ਹੈ?
ਹੁਣ ਮੈਂ ਮੰਗਵਾ ਲਿਆ, ਮੇਰਾ ਜੀ ਕਰਦਾ ਸੀ, ਮੈਨੂੰ ਕਰੇਵਿੰਗ ਹੁੰਦੀ ਸੀਗੀ। ਤੁਹਾਨੂੰ ਵੀ ਪਤਾ ਜਦੋਂ ਬੰਦੇ ਨੂੰ ਅੰਦਰੋਂ ਕਰੇਵਿੰਗ ਹੁੰਦੀ ਹੈ, ਨਹੀਂ ਪਤਾ ਲੱਗਦਾ ਕੁਝ ਵੀ।
ਜਾਂਦਾ ਨਹੀਂ ਲੱਗਦਾ, ਨਾਲ ਨਾ ਲੱਗਦਾ, ਹੋਰ 100 ਕੁਛ ਚੀਜ਼ਾਂ ਨੇ, ਹੋਰ ਹੋਰ ਕਹਿ ਦੇ ਹੈ, ਹੋਰ ਕੁਛ ਖਾ ਲਾ, ਗਜਰੇਲਾ ਬਣਾ ਲੈ, ਇੱਥੇ ਪੰਜੀਰੀ ਬਣਾ ਲਾ, ਐ 100 ਚੀਜ਼ਾਂ ਨੇ, ਉਹ ਖਾ ਲਾ, ਤਾਕਤ ਵਾਲੀਆਂ ਚੀਜ਼ਾਂ।
ਨਹੀਂ ਜੀ ਕਰਦਾ ਹੋਰ ਕੁਝ ਨੂੰ, ਨਹੀਂ ਕਰਦਾ ਜੀ। ਨਹੀਂ ਖਾਣੀ, ਘੱਟ ਤਾਕਤ ਅੱਗੇ ਬਥੇਰੀ ਤਾਕਤ ਆ ਮੇਰੇ ਚ।
ਬਸ ਫਿਰ ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ, ਠੀਕ ਹੈ, ਆ ਮੀਟ ਮੂਟ ਤਾਂ ਇਹਦੇ ਲਈ ਕੋਈ ਗੱਲਬਾਤ ਮੇਰੇ ਕੋਲ ਕਰੀ ਨਾ, ਤੇ ਨਾ ਮੈਂ ਤੇਰੀ ਇਹ ਗੱਲ ਮੰਨਾਂ।
ਪਲੀਜ਼ ਐਂ ਕਿਉਂ ਕਰਦੇ ਹੋ? ਮੈਂ ਗੱਲ ਸੁਣ, ਘਰੇ ਨਹੀਂ ਖਾਂਦੇ, ਬਾਹਰ ਲੈ ਜਾਓ ਮੈਨੂੰ।
ਜਦੋਂ ਮੈਂ ਤੈਨੂੰ ਕਹੀ ਦਿੱਤਾ ਇੱਕ ਵਾਰੀ, ਠੀਕ ਹੈ, ਇਹ ਨਾ ਹੋਵੇ ਬਸ
ਤੇ ਤੁਸੀਂ ਐ ਆਕੜੀ ਕਾਹਤੋਂ ਜਾਂਦੇ ਹੋ? ਮੰਨਦੇ ਕਿਉਂ ਨਹੀਂ ਮੇਰੀ ਕੋਈ ਗੱਲ?
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ, ਤੈਨੂੰ ਸੁਣਦੀ ਹੈ ਮੇਰੀ ਗੱਲ ਕਿ ਨਹੀਂ ਸੁਣਦੀ? ਕਿ ਮੰਮੀ ਨੂੰ ਸੱਦਾਂ? ਮੰਮੀ ਸੱਦ ਲੈਣਾ ਫਿਰ, ਦੱਸ ਦਿੰਦਾ ਵੀ ਆਹ ਹਾਲ ਹੈ ਇਹਨਾਂ ਦੇ।
ਚੁੱਪ ਕਰ ਜਾਓ, ਹੌਲੀ ਬੋਲੋ।
ਹੌਲੀ ਬੋਲ ਨਾਲੇ ਨਾ ਬੋਲ, ਬੇਇੱਜ਼ਤੀ ਕਰਾ ਕੇ ਰੱਖੇਂਗੀ ਤੂੰ ਸਾਰੇ ਪਿੰਡ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਨੂੰਹ ਆ ਮੀਟ ਖਾਂਦੀ ਹੈ, ਕੀ ਗੱਲਾਂ ਹੋਣਗੀਆਂ ਕੀ ਨਹੀਂ, ਜੇ ਕਿਸੇ ਨੂੰ ਪਤਾ ਲੱਗ ਗਿਆ, ਮਾੜੀ ਜੀ ਵੀ ਭਿਣਕ ਆ ਗਈ ਨਾ, ਮਾੜੀ ਜੀ ਭਿਣਕ ਆ ਗਈ, ਠੀਕ ਹੈ, ਸਾਰੇ ਪਿੰਡ ਦੇ ਵਿੱਚ ਗੱਲ ਉੱਡ ਜੂਗੀ। ਹੈ
ਠੀਕ ਹੈ ਮਹਾਂਪੁਰਸ਼ ਜੀ, ਠੀਕ ਹੈ, ਠੀਕ ਹੈ, ਤੁਹਾਡੀ ਗੱਲ ਨਾ ਉੱਡ ਜੇ, ਮੇਰਾ ਤਾਂ ਕੋਈ ਨਹੀਂ ਹੈਗਾ। ਮੈਂ ਆਪਦੇ ਸ਼ੌਂਕ, ਆਪਦੇ ਖਾਣ ਪੀਣ ਦੇ ਸ਼ੌਂਕ ਮਾਰ ਲੂੰਗੀ, ਠੀਕ ਹੈ?
ਓਏ ਹੋਰ ਖਾ ਲਾ, ਹੋਰ ਬਥੇਰਾ ਕੁਛ ਆ ਘਰੇ ਖਾਣ ਨੂੰ, ਆ ਅੱਗ ਸਵਾ ਖਾਣੀ ਜ਼ਰੂਰੀ ਹੈ?
ਨਹੀਂ ਖਾਂਦੀ ਤੇ ਮੁੜ ਕੇ ਕੁਛ ਨਹੀਂ ਖਾਣ ਨੂੰ ਜੀ ਕਰਦਾ, ਨਹੀਂ ਕੁਛ ਖਾਣ ਨੂੰ ਜੀ ਕਰਦਾ ਹੋਰ। ਅੱਗ ਸਵਾਏ, ਅੱਗ ਸਵਾ ਤਾਂ ਉਹ ਆ, ਰੋਜ਼ ਘਾਸ ਫੂਸ ਖਾਂਦੇ ਜਿਹੜਾ ਆਪਾਂ।
ਕਾਫੀ ਨਾਲੇ ਨਾ
ਰੋਜ਼ ਧਰ ਲੋ ਕੱਦੂ, ਧਰ ਲੋ ਮੂੰਗੀ। ਹਾਂ,
ਪਤਾ ਕਿੰਨੇ ਪ੍ਰੋਟੀਨ ਹੁੰਦੇ ਆ ਸਬਜ਼ੀਆਂ ਦੇ ਵਿੱਚ, ਤੈਨੂੰ ਪਤਾ ਲੱਗੇ ਤਾਂ।
ਬਸ ਠੀਕ ਹੈ, ਤੁਸੀਂ ਤਾਂ ਹੀ ਕਰਦੇ ਹੋ, ਤੁਸੀਂ ਤਾਂ ਕੋਈ ਗੱਲ ਨਹੀਂ ਮੰਨਦੇ ਮੇਰੀ।
ਤੈਨੂੰ ਮੈਂ ਇੱਕ ਗੱਲ ਦੱਸਤੀ, ਇੱਕ ਗੱਲ ਦੱਸਤੀ, ਮੀਟ ਦੀ ਗੱਲ ਨਾ ਮੇਰੇ ਕੋਲ ਕਰੀ, ਠੀਕ ਹੈ? ਜੇ ਅੱਜ ਤੋਂ ਬਾਅਦ ਆਪਣੇ ਘਰ ਦੇ ਵਿੱਚ ਕੋਈ ਕਾਲੇ ਲਿਫਾਫੇ ਦੇ ਵਿੱਚ ਮੀਟ ਆ ਗਿਆ ਨਾ, ਤੂੰ ਹਿਸਾਬ ਲਾ ਲਈ ਵੀ ਤੇਰਾ ਬਣੂਗਾ ਕੀ।
ਚਿੱਟੇ ਲਿਫਾਫੇ 'ਚ ਆ ਸਕਦਾ?
ਤੈਨੂੰ ਮੈਂ ਇੱਕ ਗੱਲ ਦੱਸਤੀ ਬਸ, ਚਿੱਟੇ ਨਾਲ ਕਾਲੇ ਮੈਨੂੰ ਪਤਾ ਨਹੀਂ, ਤੈਨੂੰ ਮੈਂ ਦੱਸਤਾ ਮੀਟ ਤੋਂ ਮਨਾਹੀ ਕੀਤੀ ਆ। ਹੈ ਨਾ ਮੱਛੀ ਨਾ ਮੀਟ, ਕੁਛ ਵੀ ਆਪਣੇ ਘਰੇ ਨਹੀਂ ਵੜਨਾ ਚਾਹੀਦਾ।
ਚੱਲ ਠੀਕ ਹੈ।
ਫਿਰ ਇਹ ਨਾ ਗੱਲ ਕਰੀ ਵੀ ਮੈਂ ਫੋਨ ਕਰਤਾ ਉੱਥੇ, ਉੱਥੇ ਬੈਠੀ ਖਾਈ ਚੱਲ ਫਿਰ ਜਿੰਨਾ ਇਹ ਖਾਣਾ ਜਾ ਕੇ।
ਜੇ ਮੈਨੂੰ ਪਤਾ ਹੁੰਦਾ ਨਾ ਤੁਹਾਡਾ ਸੁਭਾਅ ਇਹੋ ਜਿਹਾ, ਮੈਂ ਵਿਆਹ ਹੀ ਨਾ ਕਰਾਉਂਦੀ ਮੈਂ ਤੁਹਾਡੇ ਨਾਲ।
ਹਾਂ ਬਸ।
ਫਸ ਗਈ ਮੈਂ ਤਾਂ।
ਬਸ ਗਈ ਨਾਲ ਨਾ, ਜਦੋਂ ਮੈਂ ਤੈਨੂੰ ਕਹੀ ਜਾਂਦਾ ਵੀ ਸਾਡੇ ਘਰੇ ਮੰਨਤਾ ਮੰਨਤਾ ਅਸੀਂ ਬਾਬਿਆਂ ਨੂੰ ਮੰਨਦੇ ਆ, ਤੂੰ ਹਟਦੀ ਨਹੀਂ, ਹਟਦੀ ਨਹੀਂ, ਹਟਦੀ ਨਹੀਂ। ਜੇ ਪਤਾ ਲੱਗ ਗਿਆ ਬਾਹਰ ਕਿਸੇ ਨੂੰ, ਪਤਾ ਕਿੰਨੀਆਂ ਗੱਲਾਂ ਉੱਡਣਗੀਆਂ।
ਜਿਵੇਂ ਬੋਲ ਰਹੇ ਹੋ ਨਾ, ਪਤਾ ਤਾਂ ਲੱਗ ਹੀ ਗਿਆ ਹੋਊਗਾ ਜਿਸ ਹਿਸਾਬ ਨਾਲ ਉੱਚੀ ਉੱਚੀ ਬੋਲੀ ਜਾਂਦੇ ਹੋ।
ਹਾਂ। ਜਗ੍ਹਾ ਸਾਡੇ ਘਰੇ, ਤੈਨੂੰ ਮੈਂ ਕਹੀ ਜਾਂਦਾ ਜਦੋਂ।
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ ਬਸ ਇੱਥੇ ਹੀ।
ਹਾਂ, ਕਿਸੇ ਜੀ ਤੀਵੀਂ ਨਾਲ ਵਾਹ ਪਿਆ, ਕੋਈ ਗੱਲ ਨਹੀਂ, ਵਿਚੋਲੇ ਨਾਲ ਗੱਲ ਕਰਨੀ ਪਊਗੀ, ਫੇਰ ਹੀ ਇਹਨਾਂ ਦੇ ਘਰ ਤੱਕ ਗੱਲ ਜਾਊਗੀ। ਮੈਂ ਕਹੀ ਨਾ ਕਾਹਨੂੰ ਕਾਹਨੂੰ ਕਾਹਨੂੰ।
ਭਾਬੀਏ ਭੈਣ ਤੇਰੀ ਨਾ ਦਿਓਰ ਤੇਰਾ ਹੁਣ ਖੇਡੂ ਕੰਗਣਾ ਨੀ, ਭਾਬੀਏ ਭੈਣ ਤੇਰੀ ਨਾ।
ਆ ਆਉਂਦਾ ਕੁੱਤਾ।
ਉਹ ਭਾਵੇਂ ਕਰਤੀ ਸੇਵਾ ਆਉਂਦੇ ਦੀ। ਇਹ ਬੁੜੀਆਂ ਹੀ ਪਤਾ ਨਹੀਂ ਕੀ ਕਰਦੀਆਂ, ਮੈਨੂੰ ਖਾਣ ਨੂੰ ਪੈਂਦੀਆਂ। ਸਤਿ ਸ੍ਰੀ ਅਕਾਲ ਜੀ ਬਜ਼ੁਰਗੋ।
ਸਤਿ ਸ੍ਰੀ ਅਕਾਲ।
ਅੱਜ ਤਾਂ ਬੜੀਆਂ ਨਿਖਰੀਆਂ ਬੈਠੀਆਂ ਹੈ।
ਨਾ ਕਿੱਥੇ ਗਿਆ ਸੀ ਵੇ? ਉਹ ਮੈਂ ਤਾਂ ਹੁਣ ਆਈ ਹੈਗੀ ਤੇਰੇ ਮਾਮੇ ਕੋਲੋਂ।
ਕਿਵੇਂ ਸੁੱਖ ਸੀ?
ਆਹੋ ਸੁੱਖ ਸੀ। ਤੂੰ ਕਿੱਥੇ ਗਿਆ ਸੀ?
ਮੈਂ ਤਾਂ ਇੱਥੇ ਹੀ ਗਿਆ ਸੀ, ਵਿਆਹ 'ਚ ਜਾ ਕੇ ਆਇਆ ਗਾ ਉਹਨਾਂ ਦੇ, ਹਰਪ੍ਰੀਤ ਕੇ ਜਾਣਾ ਸੀ ਅੱਜ, ਬਸ ਤਿਆਰ ਜਿਹਾ ਹੋ ਗਿਆ, ਮੈਂ ਕਿਹਾ ਚੱਲਦੇ ਹਾਂ ਹੁਣ।
ਤੁਹਾਡੇ ਨਾਲ ਵਿਆਹ ਲੋਟ ਆਏ, ਲੈ ਹੁਣ ਵਿਆਹ ਜਾਂਦਾ ਗਾ।
ਡਾਕ ਚੌਂਕੀਆਂ ਤੇ ਐ ਵਿਹਲਾ, ਹੋਰ ਕੀ ਕਰਨਾ ਇਹਨੇ?
ਕਿਉਂ, ਹੋਰ ਕੀ ਕਰਾਂ ਹੁਣ ਮੈਂ? ਮੇਰੇ ਕਿਹੜਾ ਰੋਡੇ ਰੋਂਦੇ ਆ ਇੱਥੇ ਵੀ ਉਹਨਾਂ ਮੈਂ ਰਾਜ ਆ ਕਰਾਂ।
ਤੁਰਿਆ ਫਿਰ। ਰੋਡੇ ਵੀ ਰੋਣ ਲੱਗ ਜਾਣਗੇ, ਰੋਡੇ ਵੀ ਰੋਣਗੇ।
ਉਹ ਤਾਂ ਅਸੀਂ ਇੰਤਜ਼ਾਮ ਕਰਤਾ ਤੇਰਾ, ਉਹਦਾ ਇੰਤਜ਼ਾਮ ਕਰਤਾ ਸੀ ਤੇਰਾ ਹੁਣ।
ਕਦੋਂ ਰੋਣਗੇ? ਮੈਂ ਤਾਂ ਹੈਂ ਕਿਵੇਂ, ਕਿੱਥੇ?
ਹਾਂ ਕਿਵੇਂ ਕਿ ਕੁੜੀ ਦੇਖ ਲਈ ਬਸ ਅਸੀਂ।
ਹਾਂ, ਚੱਲ ਫਿਰ ਤਾਂ ਮੈਂ ਮਾੜਾ ਮੋਟਾ ਘਰੇ ਪੈਰ ਪਾਉਣ ਲੱਗ ਜੂੰਗਾ, ਨਹੀਂ ਤਾਂ ਮੇਰਾ ਜੀ ਨਹੀਂ ਕਰਦਾ, ਵੱਡੂ ਖਾਊ ਕਰਦੀਆਂ ਕੰਧਾਂ ਮੈਨੂੰ ਵਿਆਹ ਬਿਨਾਂ।
ਆਹੋ ਲੈ ਵੇਖ ਲੈ,
ਤਾਂ ਹੀ ਤਾਂ ਐ ਰੱਸੇ ਤੜਾ ਤੜਾ ਭੱਜਦਾ।
ਹੋਰ ਹਜੇ ਤਾਂ ਮੈਂ ਤੌੜੇ ਜਨੂਨ ਪਾਉਂਦਾ ਸੀ ਕੱਲ ਨੂੰ, ਜੇ ਤੁਸੀਂ ਨਾ ਅੱਜ ਗੱਲ ਕਰਦੇ।
ਲੈ ਵੇਖ ਲੈ ਨੀ ਕੰਮ ਵਧਾਉਣ ਨੂੰ ਹੈ।
ਤੇ ਹੋਰ ਕੰਮ ਕਾਹਦਾ ਵਧਾਉਣਾ ਗਾ?
ਤੇ ਤੂੰ ਹੀ ਬੋਲ ਕੇ ਕਹਦੇ ਮੇਰਾ ਵਿਆਹ ਕਰ ਦੋ, ਜੇ ਤੈਨੂੰ ਇੰਨੀ ਕਾਹਲੀ ਹੋਈ ਪਈ ਵਿਆਹ ਕਰਾਉਣ ਦੀ।
ਐਂ ਕੌਣ ਕਹਿੰਦਾ ਹੁੰਦਾ, ਐਂ ਕੌਣ ਕਹਿੰਦਾ ਹੁੰਦਾ? ਇਹ ਤਾਂ ਮੈਂ ਤਾਂ ਇਦੂ ਬਾਅਦ ਮੇਰਾ ਤਾਇਆ ਸੀ ਇੱਕ, ਹੈਂ ਹਾਂ, ਜਿਹੜਾ ਤਾਇਆ ਨੀ ਗਾ ਇੱਧਰ, ਇਹਦਾ ਭਾਈ ਜਦੋਂ ਵਿਆਹ ਨਹੀਂ ਸੀ ਕਰਦੇ ਹੁੰਦੇ, ਇਹਨੂੰ ਖੇਤ ਭੇਜਿਆ, ਖੇਤ ਦੀ ਬਜਾਏ ਤਾਂ ਪੁਲੀ ਤੇ ਬਹਿ ਗਿਆ ਜਾ ਕੇ।
ਹਾਂ ਸਾਨੂੰ ਪਤਾ ਲੱਗ ਗਿਆ ਸੀ, ਅਸੀਂ ਤੁਹਾਡੇ ਲੱਛਣ ਤੇਰੇ ਸਮਝ ਗਈਆਂ ਸੀਗੀਆਂ, ਸਾਨੂੰ ਪਤਾ ਲੱਗ ਗਿਆ ਸੀ ਜਿਹੜੇ ਲੱਛਣ ਕਰਨ ਲੱਗ। ਹਾਂ ਸੁਣ ਲੈ,
ਦੇਖ।
ਉਹ ਜਦੋਂ ਗਏ ਖੇਤ, ਕਹਿੰਦੇ ਵੀ ਉਹ ਦੇਖਿਆ ਜਦੋਂ ਕੰਮ ਨਾ ਹੋਇਆ, ਉਹ ਆਏ, ਕਹਿੰਦੇ ਇੱਥੇ ਬੈਠਾ, ਕਹਿੰਦਾ ਵਿਆਹ ਕਰੋ ਕੰਮ ਫੇਰ ਕਰੂੰਗਾ, ਇਦੂ ਬਾਅਦ ਮੈਂ ਇਹ ਲੱਛਣ ਕਰਨੇ ਸੀ ਹੁਣ ਜੇ ਤੁਸੀਂ ਨਾ ਸਮਝਦੇ।
ਇਹ ਵੀ
ਸਾਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ ਭਾਈ ਤੇਰੀਆਂ ਕਰਤੂਤਾਂ ਦਾ ਵੀ ਤੂੰ ਹੁਣ ਕੀ ਕੁਝ ਕਰਨ ਲੱਗ ਗਿਆ, ਤਾਂ ਹੀ ਤੇਰਾ ਇੰਤਜ਼ਾਮ ਕਰਤਾ ਸੀਗਾ। ਹੁਣ ਤੈਨੂੰ ਇਹ ਇੰਨਾ ਪੁੱਛਣਾ ਸੀ ਵੀ ਦੱਸ ਤੇਰੀ ਹਾਂ ਕਿ ਨਾ।
ਚੱਲ ਵਧੀਆ ਕਰਤਾ। ਹਾਂ ਹੀ ਹਾਂ ਮੇਰੀ ਤਾਂ ਅੱਜ ਕੱਲ ਕੁੜੀ ਸਾਡੇ ਆਹ 97 98 ਨੂੰ ਤਾਂ ਉਹੀ ਨਹੀਂ ਮਿਲਦੀ, ਜੇ ਮੈਨੂੰ ਮਿਲੀ ਜਾਂਦੀ ਆ ਮੈਂ ਤਾਂ ਕਰਮ ਵਾਲਾ।
ਹਾਂ
ਸਾਡੇ ਵੇਲੇ ਵਾਲੀਆਂ ਕੁੜੀਆਂ ਤਾਂ ਬਾਹਰ ਬੂਰ ਭੱਗ ਗਈਆਂ ਜਾਂ ਭਰੂਣ ਹੱਤਿਆ 'ਚ ਮਾਰੀਆਂ ਗਈਆਂ ਉਦੋਂ।
ਸੁਣ ਲੈ,
ਚੱਲ ਚੰਗੀ ਗੱਲ ਆ, ਅਸੀਂ ਤਾਂ ਕਹਿੰਦੇ ਛੇਤੀ ਤੇਰਾ ਵਿਆਹ ਹੋ ਜੇ, ਘਰੇ ਖੜ ਜੇ।
ਖੜ ਜੂੰਗਾ ਫਿਰ ਤਾਂ।
ਹਾਂ, ਨਹੀਂ ਤੇ ਰੋਕਿਆ ਨਹੀਂ ਰੁਕਦਾ, ਕਿੰਨਾ ਹੀ ਰੋਕ ਲੈ ਇਹਨੂੰ ਮੂਹਰੇ ਹੋ, ਫਿਰ ਵੀ ਨੀ ਰੁਕਦਾ ਇਹ।
ਚੱਲ ਕੋਈ ਨੀ। ਹੁਣ ਭਾਈ ਮੇਰੀ ਗੱਲ ਸੁਣ ਲੈ, ਖੇਡਣ ਲੱਗ ਮੇਰੀ ਗੱਲ ਸੁਣ ਲੈ ਹੁਣ ਤੂੰ, ਤੇਰੇ ਅਸੀਂ ਰਿਸ਼ਤੇ ਦੀ ਗੱਲ ਕਰਤੀ ਪੱਕੀ, ਠੀਕ ਹੈ?
ਖੇਡਣ ਜਾਂਦਾ ਜੀ ਉਹ ਤਾਂ।
ਲਾਡੀ ਆ ਜਾਊਗਾ, ਉਹਦੇ ਨਾਲ ਕਰਕੇ ਸਲਾਹ, ਦਿਨ ਪੱਕਾ ਕਰ ਲਾਂਗੇ ਆਪਾਂ, ਠੀਕ ਹੈ? ਸ਼ਗਨ ਪਾ ਆਵਾਂਗੇ ਜਾਂ ਚੁੰਨੀ ਚੜਾਵਾ ਕਰਾ ਲਿਆਵਾਂਗੇ।
ਕੀ ਨਾਂ ਹੈਗਾ ਕੁੜੀ ਦਾ?
ਨਾਂ ਨੂੰ ਦਾ ਤਾਂ ਮੈਨੂੰ ਪਤਾ ਨਹੀਂ, ਉਹ ਤਾਂ ਮਨਿੰਦਰ ਨੂੰ ਪਤਾ, ਪੁੱਛ ਲਈ ਕੀ ਨਾਂ ਕੁੜੀ ਦਾ।
ਭਾਬੀ ਕਰਾਉਂਦੀ ਆ।
ਆਹੋ, ਤੈਨੂੰ ਕਾਹਨੂੰ ਪਤਾ ਕਿ ਭਾਬੀ।
ਚੱਲ ਭਾਬੀ ਤਾਂ ਫਿਰ ਵਧੀਆ ਹੀ ਕਰਾਊਗੀ ਜੇ ਕਰਾਊਗੀ ਤਾਂ ਹਨਾ।
ਹੂੰ।
ਜ਼ਿੰਮੇਵਾਰੀ ਵਾਲੀ ਕੁੜੀ ਤਾਂ ਹੋਵੇ ਖਰਾ।
ਉਹ ਤੂੰ ਤੇਰੀ ਭਾਬੀ ਨੂੰ ਪੁੱਛ ਲੈ।
ਲੈ ਤੁਸੀਂ ਕੀ ਪੁੱਛਿਆ ਫਿਰ, ਧੌਲਾ ਝਾਟਾ ਲੈ ਕੇ ਬੈਠੇ ਹੋ ਵੀ।
ਤੇ ਫਿਰ ਤੇਰੇ ਪੁੱਛਣ ਵਾਲੀਆਂ ਗੱਲਾਂ ਅਸੀਂ ਕਿਵੇਂ ਪੁੱਛ ਲਗੇ? ਬੇਸ਼ਰਮਾ, ਤੂੰ ਵੀ ਪੁੱਛਿਆ ਕਰ ਕੁਛ, ਕਿ ਕੌਲੇ ਕੱਛਣ ਵਾਲਾ ਹੀ ਐ।
ਸਾਡੇ ਧੋਲੇ ਝਾਟੇ ਪਰਖ ਦਾਂਗਾ ਹੈ।
ਉਹ ਤਾਂ ਫਿਰ ਮੈਂ ਉੱਥੇ ਜਾ ਕੇ ਗੱਲ ਕਰੂੰ ਉਹਦੇ ਨਾਲ, ਕੁੜੀ ਨੂੰ ਪਾਸੇ ਕਰਕੇ 2 ਮਿੰਟ।
ਕਮਲ ਮਾਰੇਗਾ ਤੂੰ ਸਾਰਾ, ਮੈਨੂੰ
ਦੇਖ ਲੈ,
ਲੈ ਉਹ ਮਾੜੀ ਜਿਹੀ ਗੁੱਤ ਗੱਤ ਵੀ ਐਡੀ ਸਾਰੀ ਹੋਵੇ ਕਿਤੇ, ਐ ਨਾ ਹੋਵੇ ਨਿੱਕੀ ਜਿਹੀ ਗੁੱਤ ਤੇ ਐ ਕੁੰਡੀ ਬਣੀ ਪਈ ਹੋਵੇ, ਜੂਆਂ ਜਾਂ ਹੁਣ ਸੱਚ।
ਪਤਾ ਉੱਥੇ ਜਾ ਕੇ। ਵੇਖ ਲੈ ਗੱਲਾਂ ਕਰਦਾ ਨਾ। ਮੈਨੂੰ ਐਂ ਦੱਸ ਵੀ ਤੇਰਾ ਤਾਂ ਰੂਪ ਮੈਨੂੰ ਲੱਗਦਾ ਡੋਡਲ ਪਈ ਜਾਂਦਾਗਾ ਹਨਾ?
ਮੇਰੇ ਵਰਗਾ ਤਾਂ ਕਿਹੜਾ ਹੈਗਾ ਮਾਤਾ।
ਆਹ ਕਿਹੜਾ ਹੈਗਾ?
ਤੇ ਹੋਰ ਆਪਦੇ ਮੁੰਡੇ ਨੂੰ ਨਿੰਦੀ ਜਾਂਦੇ ਹੋ ਤੁਸੀਂ, ਮਾਵਾਂ ਤਾਂ ਸਲਾਉਂਦੀਆਂ ਹੁੰਦੀਆਂ।
ਅਸੀਂ ਤਾਂ ਕੋਈ ਸਲਾਉਂਦੀਆਂ ਨਹੀਂ, ਜਦੋਂ ਮੁੰਡਾ ਸਾਡੀ ਆਗਿਆ ਚੋਂ ਬਾਹਰ ਹੁੰਦਾ ਜਾਂਦਾ, ਅਸੀਂ ਕਿਉਂ ਸਲਾਵਾਂਗਾ ਹੁਣ?
ਇਹਨੂੰ ਤਾਂ ਪਤਾ ਨਹੀਂ ਕੀ ਵਹਿਮ ਹੋਇਆ ਪਿਆ, ਜੇ ਮੈਂ ਕੁੜੀ ਹੁੰਦੀ ਮੈਨੂੰ ਲੱਗਦਾ ਇਹ ਤਾਂ ਮੈਨੂੰ ਹੀ ਕਮਰੇ 'ਚ ਹੀ ਤਾੜੀ ਰੱਖਦੀ।
ਵਹਿਮ ਦੀ ਗੱਲ ਨਹੀਂ ਹੈਗੀ ਆ, ਜਿਹੜੇ ਤੂੰ ਲੱਛਣ ਕਰਦਾ ਫਿਰ ਤਾਂ ਸਾਨੂੰ ਤਾਂ ਲੱਗਦਾ ਡਰ ਭਾਈ, ਠੀਕ ਹੈ ਨਾ?
ਲੱਛਣ ਕਾਹਦੇ ਕਰਦਾ?
ਐਵੇਂ ਕੋਈ ਬਦਨਾਮੀ ਕਰਾ ਦੇਗਾ।
ਉਹ ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲਬਾਤ ਹੈਗੀ ਇਹ ਕੋਈ, ਬਾਕੀ ਹਜੇ ਹੈ ਹੀ ਨਹੀਂ ਕਿ ਉਮਰ ਇਹ ਕੰਮ ਕਰਨ ਵਾਲੀ।
ਹਾਂ,
ਜੇ 30 ਤੋਂ ਉੱਤੇ ਹੁੰਦੀ ਫਿਰ ਤਾਂ ਕੋਈ ਸੋਚ ਲੈਂਦੇ।
ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਮਾਰ, ਜਾ ਮਨਿੰਦਰ ਕੋਲ ਪੁੱਛ ਲਾ ਉਹਨੂੰ ਕੀ ਪੁੱਛਣਾਗਾ।
ਕੀ ਪੁੱਛਾਂ ਉਹਨੂੰ?
ਹਾਂ, ਹੁਣ ਤੈਨੂੰ ਵਿੱਚੀ ਤੇ ਮਾਰਾਂ ਇੱਕ।
ਅੱਛਾ ਕੁੜੀ ਬਾਰੇ। ਉਹ ਚੱਲ ਪੁੱਛਦਾ ਪੁੱਛਦਾ ਪੁੱਛ।
ਜਾ ਪੁੱਛ ਲੈ ਜੂਆਂ ਜਾਂ ਵਾਲੇ ਜਿਹੜੇ ਸਾਨੂੰ ਪੁੱਛਦਾ ਸੀ।
ਇਹ ਤਾਂ ਸੋਹਣਾ ਹੋ ਗਿਆ ਕੰਮ।
ਹਾਂ, ਹੋ ਗਿਆ ਸੋਹਣਾ।
ਹੋਰ
ਵੇਖ ਲੈ ਲੈ, ਗੱਲਾਂ ਕਰਦਾ।
ਹਾਂ, ਲੱਛਣ ਤਾਂ ਦੇਖ,
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਤਾਸ਼ ਬਣ ਗਈ ਮੇਰੀ।
ਵੇ ਤੂੰ ਤੁਰ ਜਾ, ਤੁਰ ਜਾ।
ਹੁਣੇ ਨਾ ਕਰ ਦਗੇ ਤੇਰਾ ਡੋਲਾ।
ਵੇਖ ਲੈ, ਇਹ ਤਾਂ ਉਦੋਂ ਵੀ ਕਾਹਲਾ ਹੋਇਆ ਆਪਣੇ ਨਾਲੋਂ ਵੀ। ਆਪਾਂ ਤਾਂ ਐਵੇਂ ਬੁੱਝੜਾ ਬੈਠੀਆਂ ਸੀਗੀਆਂ, ਗੱਲ ਹੀ ਨਹੀਂ ਸਮਝੀਆਂ ਇਹਦੀ ਵੀ ਕੀ ਕਹਿੰਦਾ ਹੈਗਾ ਗਾ।
ਚੱਲ ਮੈਂ ਤਾਂ ਹਜੇ ਵੀ ਕਹਿੰਨੀ ਆ ਛੇਤੀ ਹੋ ਜੇ ਪਰੇ।
ਵਧੀਆ, ਲਾਡੀ ਨੂੰ ਆ ਜਾਂਦੇ ਘਰੇ, ਆ ਜਾਊਗਾ ਸ਼ਾਮ ਨੂੰ ਤੇ ਕਰਕੇ ਗੱਲ। ਮੈਂ ਤਾਂ ਕਹਿੰਦੀ 2-4 ਦਿਨਾਂ ਚ ਪਾ ਦੋ ਪਟਾਕਾ ਇਹਦਾ।
ਹੋਰ ਪਰੇ ਚੁੰਨੀ ਚੜਾਵਾ ਕਰ ਲਿਓ, ਆਪਾਂ ਜ਼ਰੂਰੀ ਇਕੱਠ ਕਰਨਾ ਇੱਥੇ।
ਹਾਂ, ਕੀ ਕਰਾਉਣਾ ਇਕੱਠ ਕੁੱਠ ਕਰਕੇ।
ਆਹੋ, ਐਵੇਂ ਲੋਕਾਂ ਨੂੰ ਖਵਾਏ ਦਾ ਕੀ ਫਾਇਦਾ।
ਚੱਲ ਚੰਗਾ, ਜਾ ਪਸ਼ੂ ਦੇਖਿਆ ਤੂੰ ਵੀ ਨਹੀਂ ਭੈਣੇ।
ਚੱਲ ਜਾਨੀ ਆ ਮੈਂ।
ਹੋਰ ਆ ਮਨਿੰਦਰ ਨੂੰ ਕਿਹਾ ਸੀ ਚਾਹ ਬਣਾਉਣ ਨੂੰ, ਪਤਾ ਨਹੀਂ ਅੰਦਰ ਕੀ ਕਰੀ ਜਾਂਦੀ ਹੈ।